ਤੇ ਜੰਨ ਕਿੰਨੇ ਦਿਨ ਰਹੀ ਸੀ ਉੱਥੇ?
ਜੰਜ ਦਿਹਾੜੀ ਇੱਕੋ ਹੀ ਰਹੀ ਹੈ।
ਇੱਕੋ? ਤੇ ਜੰਨ ਦੀ ਜਿਹੜੀ ਸੇਵਾ ਕਹਿੰਦੇ ਬਹੁਤ ਹੁੰਦੀ ਸੀ।
ਹਾਂ।
ਜੰਨ, ਚਲੋ ਤੁਸੀਂ ਤਾਂ ਕਹਿੰਦੇ ਇੱਕ ਦਿਨ ਰਹੀ, ਆਮ ਤੌਰ ਤੇ ਸੁਣਦੇ ਆ ਬਜ਼ੁਰਗਾਂ ਤੋਂ, ਜਿਹੜੀ ਜੰਨ ਹਫਤਾ ਹਫਤਾ, ਪੰਜ ਪੰਜ, ਛੇ ਛੇ ਦਿਨ ਰਹਿੰਦੀ ਸੀ।
ਨਹੀਂ, ਹਾਂ।
ਜੰਨ ਨੂੰ ਫਿਰ ਉਹ ਸੇਵਾ ਕਿੰਨੀ, ਕੋਈ ਦਿੱਤਾ ਮੀਟ ਮੂਟ?
ਮੀਟ ਵਾਧੂ।
ਕਾਹਦਾ ਦਿੱਤਾ?
ਛੱਤਰੇ ਦਾ।
ਬੀਬੀ, ਪਹਿਲਾਂ ਕੀ ਖਾਂਦੇ ਸੀ? ਹੁਣ ਜਿਵੇਂ ਜਵਾਕ ਕਹਿ ਦਿੰਦੇ ਆ ਵੀ ਮੈਨੂੰ ਆਹ ਪੈਕਟ ਲਿਆ ਦਿਓ ਕੁਰਕਰਿਆਂ ਦਾ, ਮੈਨੂੰ ਆਹ ਠੰਡਾ ਲਿਆ ਦਿਓ, ਮੈਨੂੰ ਆਹ ਨੂਡਲ ਲਿਆ ਦਿਓ, ਮੈਨੂੰ ਬਰਗਰ ਲਿਆ ਦਿਓ, ਹਨਾ, ਉਹ ਚੀਜ਼ਾਂ ਹੋ ਗਈਆਂ। ਤੁਸੀਂ ਪਹਿਲਾਂ ਤੁਹਾਡਾ ਕੀ ਖਾਣ ਪੀਣ ਹੁੰਦਾ ਸੀ ਜਦੋਂ ਤੁਸੀਂ ਇਹਨਾਂ ਜਵਾਕਾਂ ਵਰਗੇ ਹੁੰਦੇ ਸੀਗੇ?
ਅਸੀਂ ਜਵਾਕਾਂ ਵਰਗੇ ਹੁੰਦੇ ਸੀ, ਆ ਗੁਲਗੁਲੇ ਕਰ ਖਾ ਲੈਂਦੇ।
ਗੁਲਗੁਲੇ ਖਾ ਲੈਂਦੇ ਹੁੰਦੇ ਸੀ। ਠੀਕ ਹੈ। ਤੇ
ਮੀਟ ਖਾਂਦੇ ਰਹੇ, ਸੂਰ ਦਾ ਮੀਟ ਖਾਂਦੇ ਰਹੇ, ਮੱਛੀ ਖਾਂਦੇ ਰਹੇ।
ਅੱਛਾ ਜੀ, ਬਸ, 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 ਫਿਰ ਇਸੇ ਕਰਕੇ।
ਅੱਛਾ, ਹੁਣ ਨਾਮ ਲੈ ਲਿਆ, ਹੁਣ ਭਗਤ ਬਣ ਗਏ। ਪਹਿਲਾਂ ਬਹੁਤ ਖਾਧਾ।
ਬੀਬੀ, ਇੱਕ ਗੱਲ ਦੱਸੋ ਵੀ ਬੰਦਾ 50 ਸਾਲ ਤੋਂ, 60 ਸਾਲ ਤੋਂ ਬਾਅਦ ਹੀ ਕਿਉਂ ਭਗਤ ਬਣਦਾ? ਉਦੋਂ ਪਹਿਲਾਂ ਖਾ ਪੀ ਲੈਂਦਾ ਸਾਰਾ ਕੁਝ, ਫਿਰ ਬਾਅਦ ਚ ਕਿਉਂ ਭਗਤ ਬਣ ਜਾਂਦਾ ਹੈ?
ਕਦੇ ਕਦੇ ਜੀ ਤਾਂ ਫਿਰ ਕਰਦਾ ਹੀ ਹੋਊਗਾ।
ਨਹੀਂ, ਹੁਣ ਨਹੀਂ ਕਰਦਾ।
ਵੀ ਪੁੱਤ ਸੈਂਕੀ ਕੇ ਦੇ ਦਿਓ ਇੱਕ ਨਿੱਕੀ ਜੀ।
ਨਾ, ਨਾ। ਹੈਂ?
ਕਦੇ ਕਦੇ ਕਿਹਾ?
ਨਾ, ਹੁਣ ਨਹੀਂ ਕਹਿੰਦੀ।
ਵੀ ਐਂ ਕਿ ਆਖਿਆ ਹੋਵੇ ਕਦੇ ਵੀ ਪਰਦੇ ਜੇ ਨਾਲ ਦੇ ਦਿਓ ਤਰੀ ਤਰੀ?
ਨਾ, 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 ਨਾਮ ਲਿਆ।
ਬਾਪੂ ਦਾ ਸੁਭਾਅ ਕਿੱਦਾਂ ਦਾ ਸੀ?
ਮਾਤਾ, ਜਿਵੇਂ ਤੁਹਾਡੀ ਉਮਰ 90 ਤੇ 5, 95, 95 ਸਾਲ ਦੀ ਤੁਹਾਡੀ ਉਮਰ ਹੋ ਗਈ ਹੈ, ਸਰੀਰ ਤੁਹਾਡਾ ਠੀਕ ਹੈ, ਫਿੱਟ ਫਾਟ ਆ ਜੀ, ਵੀ ਤੁਸੀਂ ਤੰਦਰੁਸਤ ਪਏ ਹੋ, ਨਿਗਾਹ ਠੀਕ ਹੈ?
ਹਾਂ, ਨਿਗਾਹ ਠੀਕ ਹੈ।
ਤੇ ਦੰਦ ਦੁੰਦ ਬਣਾਉਟੀ ਹੈ ਤੇ ਓਰੀਜਨਲ ਆਪਦੇ?
ਆਪਦੇ ਨੇ।
ਨਾਲ ਦੇ ਆ? ਦੰਦ ਠੀਕ ਪਏ ਆ ਮਾਤਾ। ਮਾਤਾ, ਗੋਡੇ ਗਾਡੇ ਕਿਵੇਂ, ਕਾਇਮ ਆ ਗੋਡੇ?
ਹਾਂ, ਕਾਇਮ ਨੇ।
ਗੋਡੇ ਵੀ ਕਾਇਮ ਆ, ਨਿਗਾਹ ਵੀ ਕਾਇਮ ਆ, ਦੰਦ ਵੀ, ਤੇ ਸੁਣਦਾ ਵੀ ਠੀਕ ਆ?
ਹਾਂ, ਵਧੀਆ ਨਿੰਦਾ।
ਦਵਾਈ ਦਵੂਈ ਤੇ ਨਹੀਂ ਲੈਂਦੇ ਕਦੇ? ਬਿਮਾਰ ਕਿੰਨੀ ਕੁ ਵਾਰੀ ਹੋ ਜਾਂਦੇ ਸਾਲ ਦੇ ਵਿੱਚ?
ਜਿਹੜੇ ਫਿਰ ਇਧਰ ਤਾਰ ਦੇ ਨਾਲ ਲੱਗਦੇ ਖੇਤ, ਇਹਨਾਂ ਖੇਤਾਂ ਦੇ ਵਿੱਚ ਕੰਮ ਕੀਤਾ ਫਿਰ ਬੇਬੇ ਤੁਸੀਂ?
ਹਾਂ, ਕੀਤਾ ਹੈ।
ਕਿੰਨਾ ਕੁ ਕੰਮ ਕੀਤਾ?
ਕੰਮ ਆਹੀ ਕਣਕ ਵੱਢੀ ਦਾ ਉੱਥੇ।
ਹਾਂ।
ਹੋਰ ਕਣਕ ਵੱਢੀ ਦਾ ਫਿਰ।
ਹਾਂ।
ਫਿਰ ਕੀ ਨਹੀਂ ਆ, ਰੋਟੀ ਲੈ ਜਾਵੀਦਾ। ਰੋਟੀ ਫਿਰ ਬੂਟੇ ਪੱਟ ਤੇ ਪੈਲੀਆਂ ਬਣਾਈਆਂ ਨੇ। ਬੂਟੇ ਪੱਟ ਤੇ ਬਾਰਡਰ ਵਾਲੀ ਪੈਲੀ।
ਮਤਲਬ ਕਿ ਝਾੜ ਬੂਟ ਹੁੰਦੇ ਸੀ ਜ਼ਮੀਨਾਂ ਦੇ ਵਿੱਚ ਆਮ।
ਹਾਂ, ਇੱਥੇ ਝਾੜੀ ਵਾਧੂ ਸੀ।
ਵਾਧੂ ਹੁੰਦੀ ਸੀ।
ਹਾਂ, ਝਾੜੀ।
ਉਹ ਪੱਟ ਪੱਟ ਕੇ ਜ਼ਮੀਨਾਂ ਬਣਾਈਆਂ।
ਹਾਂ, ਉਹ ਬਣਾਈਆਂ।
ਬੀਬੋ।
ਹਾਂ।
ਕਿਹਨੇ ਰੱਖਿਆ ਸੀ ਨਾਂ ਬੀਬੋ?
ਮਾਤਾ ਨੇ ਰੱਖਿਆ।
ਮਾਂ ਨੇ ਰੱਖਿਆ ਸੀ ਤੁਹਾਡੀ ਨੇ?
ਹਾਂ, ਮਾਂ ਨੇ।
ਕਿੰਨੀ ਉਮਰ ਹੋ ਗਈ ਤੁਹਾਡੀ ਹੁਣ?
ਉਮਰ ਦਾ ਹੁਣ ਕੀ ਪਤਾ ਕਿੰਨੀ ਹੋ ਗਈ, ਮੈਨੂੰ ਕਿਹੜਾ ਚੇਤਾ ਹੈ।
ਚਲੋ ਬੀਬੀ, ਐਂ ਦੱਸੋ, ਜਿਹਨੂੰ ਰੌਲਾ ਗੋਲਾ ਕਹਿੰਦੇ ਆ ਹਨਾ, ਹੱਲਾ ਗੁੱਲਾ 47 ਵਾਲਾ, ਹਨਾ, ਤੇ ਹੁਣ ਉਦੋਂ ਤੁਸੀਂ ਕਿੰਨੇ ਸਾਲਾਂ ਦੇ ਸੀ?
ਉਹਨਾਂ ਨੂੰ ਮੈਨੂੰ ਪਤਾ ਨਹੀਂ ਹੈਗਾ।
ਉਹਦੀ ਸੁਰਤ ਹੈ ਤੁਹਾਨੂੰ?
ਹਾਂ, ਸੁਰਤ ਤੇ ਹੈਗੀ।
ਉਦੋਂ ਕਿੱਥੇ, ਇਸੇ ਪਿੰਡ ਹੀ ਸੀ ਤੁਸੀਂ?
ਖਰੇ ਹੁਣ ਕਿਹੜੇ ਪਿੰਡ ਹੈ, ਇਹ ਪਿੰਡ ਵਾਂਦੇ।
ਅੱਛਾ, ਜਦੋਂ ਰੌਲਾ ਪਿਆ, ਰੌਲਾ ਜਦੋਂ ਮੁਸਲਮਾਨ, ਜਦੋਂ ਪਾਕਿਸਤਾਨ ਤੇ
ਉਦੋਂ ਇੱਥੇ ਹੀ।
ਇੱਥੇ ਸੀ ਉਦੋਂ?
ਹਾਂ, ਇੱਥੇ ਹੀ।
ਇੱਥੇ ਸੀ, ਵਿਆਹੇ ਹੋਏ ਸੀਗੇ?
ਉਦੋਂ ਕੀ ਹੋਇਆ ਸੀ?
ਉਦੋਂ ਉਹ ਇੱਥੇ ਕਿ ਮੁਗਲ ਆਏ ਸੀ ਤਾਂ ਅਸੀਂ ਤਾਂ ਭੱਜ ਗਏ ਸੀ।
ਅੱਛਾ ਜੀ।
ਕਿੱਥੇ ਚਲੇ ਗਏ ਸੀਗੇ ਭੱਜ ਕੇ?
ਭੱਜ ਤੇ ਚਲੇ ਗਏ ਸੀ ਪਿੰਡ 'ਚ।
ਅਗਾ ਮੱਘਰ ਵਾਲ ਗਏ ਪੇਕਿਆਂ ਤੇ।
ਪੇਕੇ ਮੱਘਰ ਸਿੰਘ ਮੱਘਰ ਵਾਲੇ ਆ?
ਆ, ਪੇਕੇ ਮੱਘਰ ਵਾਲੇ।
ਗੁਰੂ ਸਾਹਿਬ ਕੋਲ ਜਿਹੜਾ।
ਹਾਂ।
ਜਦੋਂ ਪਾਕਿਸਤਾਨ ਤੇ ਆਪਣੀ ਭਾਰਤ ਦੀ ਜੰਗ ਲੜੀ ਲੱਗੀ ਆ 65 ਤੇ 71 ਚ, ਉਦੋਂ ਕਿੱਡੇ ਕੁ ਸੀ ਤੁਸੀਂ?
ਹਾਂ, ਉਹ ਮੈਨੂੰ ਪਤਾ ਹੈ।
ਉਦੋਂ ਕਿੰਨੀ ਕੁ ਉਮਰ ਸੀ ਤੁਹਾਡੀ?
ਵਾਹ ਵਾਹ ਹੀ ਉਹਦਾ।
ਵਾਹ ਵਾਹ ਕਿੰਨੀ ਕੁ?
ਹੁਣ ਮੈਨੂੰ ਕਿਹੜਾ ਪਤਾ ਹੈ।
ਅਸਲ ਮੈਂ ਦੱਸਣਾ ਚਾਹੁੰਦਾ ਜੀ, ਅਸਲ ਨਾ ਇਹ ਹੈ ਕਿ ਜੇ 47 ਤੋਂ ਲੈ ਕੇ 65 71 ਤੱਕ ਦੀ ਗੱਲ ਕਰੀਏ ਤਾਂ ਸਾਡੀ ਮੁਸ਼ਕਲ ਉਹ ਹੁਣ ਤੱਕ ਵੀ ਇਹ ਹੈ ਕਿ ਬਹੁਤ ਸਾਰੇ ਲੋਕ ਹਾਲੇ ਵੀ ਅਨਐਜੂਕੇਟਡ ਹੈ, ਅਨਪੜ੍ਹ ਹੈ। ਸਾਖਰਤਾ ਨੂੰ ਜਿਹੜਾ ਉਹ ਓਨੀ ਵੱਡੀ ਪਹਿਲ ਦਿੱਤੀ ਨਹੀਂ ਗਈ ਜਿੰਨੀ ਵੱਡੀ ਪਹਿਲ ਦਿੱਤੀ ਜਾਣੀ ਚਾਹੀਦੀ ਸੀ, ਕਿਉਂਕਿ ਗੱਲ-ਗੱਲ ਤੇ ਮਾਤਾ ਜੀ ਇਹ ਗੱਲ ਕਹਿ ਰਿਹਾ ਕਿ ਮੈਨੂੰ ਉਸ ਚੀਜ਼ ਦਾ ਨਹੀਂ ਪਤਾ। ਪਰਿਵਾਰ ਦੇ ਮੈਂਬਰਾਂ ਮੁਤਾਬਕ ਮਾਤਾ ਜੀ ਦੀ ਉਮਰ ਜਿਹੜੀ ਆ ਉਹ 90 ਸਾਲ ਦੇ ਕਰੀਬ ਹੈ। ਇਸ ਉਮਰ 'ਚ ਵੈਸੇ ਵੀ ਬੰਦਾ ਥੋੜਾ ਭੁੱਲਣਾ ਚੁੱਕਣਾ ਸ਼ੁਰੂ ਹੋ ਜਾਂਦਾ ਹੈ। ਕਈ ਵਾਰੀ ਹੁੰਦਾ ਕਿ 100 ਸਾਲ ਦਾ ਹੋ ਕੇ ਵੀ ਗੱਲ ਨਹੀਂ ਭੁੱਲਦੀ, ਕਈ ਵਾਰੀ ਜਿਹੜਾ ਹੁੰਦਾ ਕਿ 50 ਸਾਲ ਤੋਂ ਬਾਅਦ ਬੰਦੇ ਨੂੰ ਗੱਲ ਭੁੱਲਣ ਲੱਗ ਜਾਂਦੀ। ਬੀਬੀ, ਹੁਣ ਜੰਗ ਦੀ ਗੱਲਬਾਤ ਚੱਲੀ ਜਾਂਦੀ ਹੈ ਹਨਾ?
ਹਾਂ।
ਵੀ ਹੁਣ ਵੀ ਰੌਲਾ ਪਿਆ ਹੋਇਆ ਵੀ ਫੇਰ ਜੰਗ ਲੱਗ ਸਕਦੀ ਹੈ, ਤੇ ਕਿਵੇਂ ਲੱਗਦਾ ਤੁਹਾਨੂੰ?
ਹਾਂ, ਪਿਆ। ਕਿਵੇਂ?
ਕਿਵੇਂ ਲੱਗਦਾ ਤੁਹਾਨੂੰ? ਡਰ ਲੱਗਦਾ ਕਿ ਨਹੀਂ ਲੱਗਦਾ?
ਡਰ ਉਹ ਲੱਗਦਾ ਹੀ ਹੁੰਦਾ, ਹੋਰ ਕੋਈ ਨਹੀਂ।
ਤੁਹਾਨੂੰ ਲੱਗਦਾ ਡਰ?
ਵਰ।
ਆ ਬੱਚੇ ਉਰੇ ਆ, ਉਰੇ ਹੋਏ ਆ।
ਛੋਟੇ ਛੋਟੇ ਬੱਚੇ ਤਾਂ ਕਹਿੰਦੇ
ਆ ਕਹਿੰਦਾ ਨਹੀਂ ਡਰ ਲੱਗਦਾ ਜੀ।
ਹੈਂ?
ਆ ਕਹਿੰਦਾ ਡਰ ਹੀ ਨਹੀਂ ਲੱਗਦਾ।
ਮੈਨੂੰ ਡਰ ਨਹੀਂ ਲੱਗਦਾ।
ਕਿਉਂ ਨਹੀਂ ਲੱਗਦਾ?
ਇਹ ਕਹਿੰਦਾ ਮੈਂ ਤਾਂ ਫੌਜੀਆਂ ਨਾਲ ਲੜੂੰਗਾ ਜੀ।
ਅੱਛਾ, ਡਰ ਨਹੀਂ ਲੱਗਦਾ।
ਡਰ, ਹਾਂਜੀ, ਉਹੀ ਪੁੱਛਿਆ ਵੀ ਡਰ ਨਹੀਂ ਲੱਗਦਾ।
ਡਰ ਨਹੀਂ ਲੱਗਦਾ।
ਐਸੇ ਕਰਕੇ ਤਾਂ ਬੈਠੇ ਹੋ ਹੁਣ ਤੱਕ ਤੁਸੀਂ ਹਨਾ, ਕਿਉਂਕਿ ਸਾਹਮਣੇ ਤੁਹਾਡੇ ਤਾਰ ਹੈ ਹਨਾ, ਪਰਲੇ ਪਾਸੇ ਪਾਕਿਸਤਾਨ ਹੈ।
ਤਾਂ ਪਤਾ ਹੈ ਸਾਨੂੰ।
ਜੀ ਜੀ ਜੀ।
ਹਾਂ।
ਮਾਤਾ, ਜਿਵੇਂ ਤੁਹਾਡੀ ਉਮਰ 90 ਤੇ 5 95 95 ਸਾਲ ਦੀ ਤੁਹਾਡੀ ਉਮਰ ਹੋ ਗਈ ਹੈ, ਸਰੀਰ ਤੁਹਾਡਾ ਠੀਕ ਹੈ, ਫਿੱਟ ਫਾਟਾਂ ਜੀ ਵੀ ਤੁਸੀਂ ਤੰਦਰੁਸਤ ਪਏ ਹੋ, ਨਿਗਾਹ ਠੀਕ ਹੈ?
ਹਾਂ, ਨਿਗਾਹ ਠੀਕ ਹੈ।
ਤੇ ਦੰਦ ਦੁੰਦ ਬਣਾਉਟੀ ਹੈ ਤੇ ਓਰੀਜਨਲ ਆਪਦੇ?
ਆਪਦੇ ਨੇ।
ਨਾਲ ਦੇ ਆ? ਦੰਦ ਠੀਕ ਪਿਆ ਮਾਤਾ? ਦੰਦ ਠੀਕ ਪਏ ਅਜੇ ਤੱਕ?
ਦੰਦ ਵਧੀਆ ਪਏ ਨੇ।
ਵਧੀਆ, ਹਾਂ, ਪਏ, ਸਾਫ ਪਏ।
ਕੀ ਕਰਦੇ ਹੁੰਦੇ ਹੋ? ਪੇਸਟ ਕਰਦੇ ਹੋ ਕਿ ਦਾਤਨ ਕਰਦੇ ਹੋ ਬੀਬੀ?
ਆ ਬੁਰਸ਼।
ਬੁਰਸ਼ ਕਰਦੇ ਹੋ?
ਹਾਂ।
ਦੰਦ ਫਿਰ ਵੀ ਮਜ਼ਬੂਤ ਆ ਤੁਹਾਡੇ, ਰੋਟੀ ਖਾ ਲੈਂਦੇ ਹੋ ਵਧੀਆ ਹਨਾ?
ਰੋਟੀ ਖਾ ਲਓ।
ਜਿਹੜੇ ਫਿਰ ਇਧਰ ਤਾਰ ਦੇ ਨਾਲ ਲੱਗਦੇ ਖੇਤ ਆ, ਇਹਨਾਂ ਖੇਤਾਂ ਦੇ ਵਿੱਚ ਕੰਮ ਕੀਤਾ ਫਿਰ ਬੇਬੇ ਤੁਸੀਂ?
ਹਾਂ, ਕੀਤਾ ਹੈ।
ਕਿੰਨਾ ਕੁ ਕੰਮ ਕੀਤਾ?
ਕੰਮ ਆਹੀ ਕਣਕ ਵੱਢੀ ਦਾ ਉੱਥੇ।
ਹਾਂ।
ਹੋਰ ਕਣਕ ਵੱਢੀ ਦਾ ਫਿਰ।
ਹਾਂ।
ਫਿਰ ਕੀ ਨਹੀਂ ਆ, ਰੋਟੀ ਲੈ ਜਾਵੀਦਾ। ਰੋਟੀ ਫਿਰ ਬੂਟੇ ਪੱਟ ਤੇ ਪੈਲੀਆਂ ਬਣਾਈਆਂ ਨੇ। ਬੂਟੇ ਪੱਟ ਤੇ ਆ ਬੁੱਚੜ ਨਹੀਂ ਹੁੰਦੇ ਏਡੇ ਏਡੇ, ਉਹ ਮਾਰ ਤੇ ਖਾ ਲਿਆ ਨਾ, ਉਹ ਪੱਟ ਤੇ ਪੈਲੀਆਂ ਬਣਾਈਆਂ ਨਾ ਹਾਰੀਆਂ।
ਹੂੰ, ਮਿਹਨਤ ਬਹੁਤ ਕੀਤੀ।
ਆ ਬਾਰਡਰ ਵਾਲੀ ਪੈਲੀ।
ਮਤਲਬ ਕਿ ਝਾੜ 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 ਬੂਟ ਹੁੰਦੇ ਸੀ ਜ਼ਮੀਨਾਂ ਦੇ ਵਿੱਚ ਆਮ?
ਆ ਇੱਥੇ ਝਾੜੀ ਵਾਧੂ ਸੀ।
ਵਾਧੂ ਹੁੰਦੀ ਸੀ।
ਹਾਂ, ਝਾੜੀ ਹਾਂ, ਉਹ ਬਣਾਈਆਂ, ਬੂਟੇ ਪੱਟ, ਜੁਆਇਆ ਬੜਾ ਹੁੰਦਾ ਸੀ।
ਉਹ ਪੱਟ ਪੱਟ ਕੇ ਜ਼ਮੀਨਾਂ ਬਣਾਈਆਂ। ਜੀ।
ਇੱਥੇ ਹੁੰਦਾ ਸੀ ਗੰਦ ਪਹਿਲਾਂ।
ਜੀ।
ਪਖੜਾ ਹੈ ਹੁੰਦਾ ਸੀ।
ਤੇ ਫਿਰ ਡਰ ਨਹੀਂ ਲੱਗਦਾ ਸੀ ਜਿਵੇਂ ਉਧਰ ਪਾਕਿਸਤਾਨ ਵਾਲੇ ਰਹਿੰਦੇ ਸੀ ਤੇ ਇਧਰਲੇ ਪਾਸੇ ਆਪਾਂ ਰਹਿੰਦੇ? ਡਰਦੇ ਨਹੀਂ ਲੱਗਦਾ ਸੀ।
ਨਹੀਂ ਰਹਿੰਦਾ, ਨਹੀਂ ਲੱਗਦਾ ਸੀ।
ਮਾਤਾ, ਗੋਡੇ ਗਾਡੇ ਕਿਵੇਂ ਕਾਇਮ ਆ ਗੋਡੇ?
ਹਾਂ, ਕਹੇ ਬਣੇ।
ਗੋਡੇ ਵੀ ਕਾਇਮ ਆ, ਨਿਗਾਹ ਵੀ ਕਾਇਮ ਆ, ਦੰਦ ਵੀ, ਤੇ ਸੁਣਦਾ ਵੀ ਠੀਕ ਆ?
ਹਾਂ, ਵਧੀਆ ਨਿੰਦਾ।
ਦਵਾਈ ਦਵੂਈ ਤੇ ਨਹੀਂ ਲੈਂਦੇ ਕਦੇ? ਬਿਮਾਰ ਕਿੰਨੇ ਕੁ ਵਾਰੀ ਹੋ ਜਾਂਦੇ ਸਾਲ ਦੇ ਵਿੱਚ?
ਸ਼ੂਗਰ ਹੈਗੀ ਔਰ ਤਾਂ ਹਾਂ।
ਸ਼ੂਗਰ ਵੀ ਤਾਂ ਹੋ ਗਿਆ ਹੋਊਗਾ ਜਿਵੇਂ ਕੰਮਕਾਰ ਛੱਡ ਕੇ, ਪਹਿਲਾਂ ਕੰਮਕਾਰ ਕਰਦੇ, ਸ਼ੂਗਰ ਉਦੋਂ ਤਾਂ ਹੋਣਾ ਨਹੀਂਗਾ ਤੁਹਾਨੂੰ।
ਹਾਂ।
ਬੀਬੀ, ਪਹਿਲਾਂ ਪਹਿਲਾਂ ਕੀ ਖਾਂਦੇ ਸੀ? ਹੁਣ ਜਿਵੇਂ ਜਵਾਕ ਕਹਿ ਦਿੰਦੇ ਆ ਵੀ ਮੈਨੂੰ ਆਹ ਪੈਕਟ ਲਿਆ ਦਿਓ ਕੁਰਕਰਿਆਂ ਦਾ, ਮੈਨੂੰ ਆਹ ਠੰਡਾ ਲਿਆ ਦਿਓ, ਮੈਨੂੰ ਆਹ ਨੂਡਲ ਲਿਆ ਦਿਓ, ਮੈਨੂੰ ਬਰਗਰ ਲਿਆ ਦਿਓ, ਹਨਾ, ਉਹ ਚੀਜ਼ਾਂ ਹੋ ਗਈਆਂ। ਤੁਸੀਂ ਪਹਿਲਾਂ ਤੁਹਾਡਾ ਕੀ ਖਾਣ ਪੀਣ ਹੁੰਦਾ ਸੀ ਜਦੋਂ ਤੁਸੀਂ ਇਹਨਾਂ ਜਵਾਕਾਂ ਵਰਗੇ ਹੁੰਦੇ ਸੀਗੇ?
ਅਸੀਂ ਜਵਾਕਾਂ ਵਗਰੇ ਹੁੰਦੇ ਸੀ, ਆ ਗੁਲਗੁਲੇ ਕਰ ਖਾ ਲੈਂਦੇ।
ਗੁਲਗੁਲੇ ਖਾ ਲੈਂਦੇ ਹੁੰਦੇ ਸੀ, ਠੀਕ ਹੈ।
ਮੀਟ ਬਾਰੇ ਦੱਸ ਇਹਨਾਂ ਜਿਹੜੀ ਮੱਛੀ ਮੀਟ ਖਾਂਦੇ ਰਹੇ।
ਮੀਟ ਖਾਂਦੇ ਰਹੇ, ਸੂਰ ਦਾ ਮੀਟ ਖਾਂਦੇ ਰਹੇ, ਮੱਛੀ ਖਾਂਦੇ ਰਹੇ।
ਅੱਛਾ ਜੀ, ਬਸ ਬਸ ਬਸ, ਫਿਰ ਇਸੇ ਕਰਕੇ ਮੈਂ ਕਹਿੰਦਾ
ਤੇ ਹੁਣ ਖਾ ਲੈਂਦੇ ਹੁਣ?
ਹੁਣ ਤਾਂ ਨਾਮ ਲਿਆ ਵਾ।
ਕਿਹੜੇ ਬਾਬੇ ਦਾ?
ਆ ਟੇਸੀਆਂ ਵਾਲੇ ਦਾ।
ਅੱਛਾ, ਹੁਣ ਨਾਮ ਲੈ ਲਿਆ, ਹੁਣ ਭਗਤ ਬਣ ਗਏ। ਪਹਿਲਾਂ ਬਹੁਤ ਖਾਦਾ।
ਬੀਬੀ, ਇੱਕ ਗੱਲ ਦੱਸੋ ਵੀ ਬੰਦਾ 50 ਸਾਲ ਤੋਂ 60 ਸਾਲ ਤੋਂ ਬਾਅਦ ਹੀ ਕਿਉਂ ਭਗਤ ਬਣਦਾ? ਉਦੋਂ ਪਹਿਲਾਂ ਖਾ ਪੀ ਲੈਂਦਾ ਸਾਰਾ ਕੁਝ, ਫਿਰ ਬਾਅਦ ਚ ਕਿਉਂ ਭਗਤ ਬਣ ਜਾਂਦਾ ਆ ਕੇ?
ਫਿਰ ਨਾਮ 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 ਲੈ ਲਵਦਾ।
ਠੀਕ ਹੈ।
ਹਾਂ।
ਨਹੀਂ, ਹੁਣ ਕਦੇ ਕਦੇ ਜਿਵੇਂ ਤੂੰ ਮੱਛੀ ਖਾਧੀ ਐ, ਤੁਸੀਂ ਆਖਿਆ ਮੈਂ ਸੂਰ ਦਾ ਮੀਟ ਵੀ ਬਹੁਤ ਖਾਧਾ।
ਖਾਧਾ ਵਾ।
ਖਾਧਾ ਤੇ ਬੱਕਰੇ ਦਾ ਵੀ ਖਾਧਾ ਹੋਊਗਾ ਬਹੁਤ। ਬੱਕਰਾ ਤੁਹਾਡੇ ਬਹੁਤ ਬਣਦਾ ਇੱਧਰ।
ਤੇ ਮੱਛੀ ਵੀ ਖਾਧੀ ਵੀ।
ਅੱਛਾ, ਤੇ ਹੁਣ ਕਦੇ ਕਦੇ ਜੀ ਤਾਂ ਫਿਰ ਕਰਦਾ ਹੀ ਹੋਊਗਾ।
ਨਹੀਂ, ਹੁਣ ਨਹੀਂ ਕਰਦਾ।
ਵੀ ਪੁੱਤ ਸੈਂਕੀ ਕੇ ਦੇ ਦਿਓ ਇੱਕ ਨਿੱਕੀ ਜੀ।
ਨਾ ਨਾ।
ਬੀਬੀ, ਤੁਹਾਡੇ ਬਾਪੂ ਨੂੰ ਨਾ ਦੱਸ ਦਿਓ, ਸੈਂਕੀ ਇੱਕ ਦੇ ਦਿਓ ਮੈਨੂੰ, ਗੱਲ ਕਰ, ਉਹ ਲੜੂਗਾ। ਕਹਿੰਦੇ ਕਦੇ ਕਦੇ?
ਹੈ?
ਕਦੇ ਕਦੇ ਕਿਹਾ?
ਨਾ, ਹੁਣ ਨਹੀਂ ਕਹਿੰਦੀ।
ਵੀ ਐਂ ਕਿ ਆਖਿਆ ਹੋਵੇ ਕਦੇ ਵੀ ਪਰਦੇ ਜੇ ਨਾਲ ਦੇ ਦਿਓ ਤਰੀ ਤਰੀ?
ਨਾ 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 ਨਾ।
ਬਾਪੂ ਦਾ ਸੁਭਾਅ ਕਿਦਾਂ ਦਾ ਸੀ? ਬਾਪੂ ਦਾ ਸੁਭਾਅ ਕਿਦਾਂ, ਗਰਮ ਸੀ ਬਾਪੂ?
ਨਹੀਂ, ਉਹ ਵਾਹ ਵਾਹ ਕੌਣ ਠੰਡਾ ਹੀ ਉਹ।
ਮਾਤਾ, ਜਿਵੇਂ ਤੁਸੀਂ
ਗਰਮ ਸੀਗੇ?
ਗਰਮਾ ਵੀ ਕੋਈ ਨਹੀਂ ਹੈ।
ਹਾਂ ਹਾਂ।
ਮਾਤਾ, ਜਿਵੇਂ ਕੰਮ ਤੁਸੀਂ ਬਹੁਤ ਕਰਿਆ, ਬੂਈਆਂ ਪੱਟ ਕੇ ਪੈਲੀ ਬਣਾਈ ਹੈ ਤੁਸੀਂ, ਕੰਮ ਜਾਂਦੇ ਸੀ, ਖੇਤ ਕਰਦੇ ਸੀ, ਜੇ ਕੰਮ ਕਰਦੇ ਸੀ ਤਾਂ ਤੁਹਾਡੇ ਗੋਡੇ ਗਿੱਟੇ ਸਭ ਕੁਝ ਠੀਕ ਹੈ, ਕਿਉਂ ਤੁਹਾਡੀ ਖੁਰਾਕਾਂ ਵੀ ਸੀਗੀਆਂ। ਜਿਵੇਂ ਤੁਸੀਂ ਦੱਸਿਆ ਮੱਛੀ ਖਾਂਦੇ ਆ, ਮੱਛੀ ਵਾਲੇ ਬੰਦੇ ਦੀ ਨਿਗਾਹ ਬਹੁਤ ਤੇਜ਼ ਹੁੰਦੀ ਆ।
ਹੂਰ ਖਾਂਦੇ ਰਹੇ।
ਸੂਰ ਦਾ ਮੀਟ ਤੁਸੀਂ ਖਾਂਦੇ ਰਹੇ ਆ, ਛੱਤਰੇ ਦਾ ਮੀਟ ਤੁਸੀਂ ਖਾਂਦੇ ਆ, ਬੱਕਰੇ ਦਾ ਤੁਸੀਂ ਬਹੁਤ ਖਾਂਦੇ, ਕੋਈ ਛੱਡੇ ਨਹੀਂ ਹੋਣਾ।
ਨਹੀਂ ਛੱਡਾ ਨਹੀਂ।
ਸਾਰਿਆਂ ਦਾ ਸਵਾਦ ਦੇਖਿਆ ਹੋਇਆ।
ਕੋਈ ਛੱਡਿਆ?
ਹਈਅੜ ਹੀ ਖਾ ਲੈਣੇ, ਤਿੱਤਰ ਹੀ ਖਾ ਲੈਣੇ।
ਅੱਛਾ, ਤੇ ਗੋਹ ਦਾ ਮੀਟ ਖਾਧਾ? ਗੋਹ ਦਾ?
ਉਹ ਨਹੀਂ।
ਬੀਬੀ, ਕਿੰਨੀ ਉਮਰ 'ਚ ਬੰਦ ਕੀਤਾ ਖਾਣਾ ਤੁਸੀਂ?
ਹੁਣ ਵਾਹ ਚ ਰੋਕਟੀ ਅਸੀਂ ਤੇ ਨਾਮ ਲਿਆ ਵਾ।
ਕਿੰਨੇ ਕੁ ਸਾਲ ਹੋ ਗਏ? ਹੋ ਗਏ 10 15 ਸਾਲ?
ਆ ਹੋ ਗਏ।
ਜਿਹੜਾ ਮੀਟ ਖਾਂਦੇ ਸੀ, ਇਹ ਪੇਕਿਆਂ ਦੇ ਘਰ ਹੀ ਖਾਂਦੇ ਸੀ ਤੇ ਸਹੁਰੇ ਦੇ ਘਰ ਖਾਣ ਲੱਗ ਗਏ ਸੀ ਆ ਕੇ?
ਨਹੀਂ, ਪਿਆ ਕੇ ਘਰ ਵੀ ਖਾਂਦੇ ਰਹੇ।
ਪੇਕਿਆਂ ਦੇ ਘਰ ਵੀ ਖਾਂਦੇ ਸੀ?
ਹਾਂ।
ਜਦੋਂ ਤੁਸੀਂ ਇੱਥੇ ਨੋਹਾਂ ਵਿਆਹ ਕੇ ਲੈਂਦੀਆਂ ਤੇ ਨੋਹਾਂ ਨੂੰ ਵੀ ਕਹਿੰਦੇ ਸੀ ਮੈਨੂੰ ਬਣਾ ਕੇ ਦਿਓ, ਜੋ ਬਣਾ ਕੇ ਤਰੀ ਤੁਰੀ ਵਾਲਾ?
ਨਹੀਂ ਨਹੀਂ।
ਤੇ ਨੋਹਾਂ ਦੇ ਆਉਣ ਤੋਂ ਪਹਿਲਾਂ ਹੀ ਨਾਮ ਲੈ ਲਿਆ ਸੀ?
ਨਹੀਂ, ਪਹਿਲਾਂ ਨਾਮ ਲੈ ਲਿਆ।
ਹੈਂ?
ਨਾਮ।
ਨੋਹਾਂ ਸੇਵਾ।
ਰੋਟੀ ਦਿੰਦੇ ਨੇ, ਹੋਰ ਕੀ।
ਲੱਤਾਂ ਘੁੱਟਦੀਆਂ?
ਨਹੀਂ, ਲੱਤਾਂ ਨਹੀਂ ਕੁੱਟਦੀਆਂ।
ਲੱਤਾਂ ਨਹੀਂ ਘੁੱਟਦੀਆਂ?
ਲੱਤਾਂ
ਘੁੱਟਦੀਆਂ ਨਹੀਂ ਆਖਿਆ ਮੈਂ, ਘੁੱਟਦੀਆਂ।
ਨੱਪਦੀਆਂ, ਨੱਪਦੀਆਂ।
ਨੱਪਦੀਆਂ।
ਨਾ, ਇਹ ਜਵਾਬ ਹੈ।
ਉਹ ਕੁੱਟਦੀਆਂ ਤਾਂ ਹੈਗੀਆਂ।
ਹੈਂ?
ਉਹ ਕੁੱਟਦੀਆਂ ਤਾਂ ਹੈਗੀਆਂ ਲੱਤਾਂ।
ਨਹੀਂ ਕੁੱਟਦੀਆਂ।
ਕੁੱਟਦੀਆਂ ਨਹੀਂ?
ਆਖ ਮੇਰੇ ਦਰਦ ਹੀ ਨਹੀਂ ਲੱਤਾਂ।
ਦਰਦ ਨਹੀਂ ਕਰਦੀਆਂ।
ਦਰਦ ਕਰ ਦਿੰਦੀ?
ਨਾ।
ਕਿ ਡਰਦੀ ਤਾਂ ਨਹੀਂ, ਕਹਿ ਦਿੰਦੀ ਮੈਂ ਨਹੀਂ ਦਰਦ ਕਰਦੀਆਂ?
ਨਹੀਂ, ਮੈਨੂੰ ਕਹਿੰਦਾ ਡਰ ਹੈ।
ਅੱਛਾ।
ਇਹ ਸਾਡੀ ਦਾਦੀ ਗੱਲ ਦੱਸਦੀ ਹੁੰਦੀ ਹੈ, ਜਦੋਂ 71 ਦੀ ਲੜਾਈ ਲੱਗੀ ਸੀ ਨਾ, ਤੇ ਵੀ ਅਸੀਂ ਜਿਹੜੀ ਆਪਣੀ ਇੰਡੀਆ ਦੀ ਫੌਜ ਸੀ ਨਾ, ਪਾਕਿਸਤਾਨ ਦਾ ਏਰੀਆ ਕੈਪਚਰ ਕਰ ਲਿਆ ਸੀ ਤੇ ਮਤਲਬ ਕਈ ਵਾਰ ਉਦੋਂ ਸਾਧਨ ਸੁਧਨ ਬਹੁਤ ਘੱਟ ਹੁੰਦੇ ਸੀ ਰਾਸ਼ਨ ਵਗੈਰਾ ਦੇ, ਤੇ ਪਿੰਡ ਦੇ ਵਿੱਚ ਰੋਟੀ ਪਕਾ ਕੇ ਤੇ ਫੌਜੀਆਂ ਦੇ ਮਗਰ ਲਿਜਾਂਦੇ ਰਹੇ ਆ ਇੰਡੀਆ ਦੇ ਫੌਜੀਆਂ ਵਾਸਤੇ।
71 ਦੀ ਜੰਗ।
ਹਾਂ, ਕਈ ਵਾਰ ਅਸੀਂ ਕਹਾਣੀਆਂ ਕੂਣੀਆਂ ਸੁਣ ਲਈਦਾ ਨਾ ਨਾਈਟ ਬੈਠ ਕੇ, ਫਿਰ ਕੋਈ ਯਾਦ ਆ ਜਾਂਦੀ ਪੁਰਾਣੀ ਓਲਡ ਮੈਮਰੀ ਤੇ ਸਾਨੂੰ ਦੱਸਦੇ ਆ।
ਐਵੇਂ ਵੀ ਫਿਰ 71 ਦੀ ਜਦੋਂ ਜੰਗ ਲੱਗੀ ਸੀ, ਰੋਟੀਆਂ ਪਕਾਈਆਂ ਖੂਬ ਫੌਜੀਆਂ ਵਾਸਤੇ?
ਹੋਰ। ਖਵਾਉਂਦੇ ਰਹੇ।
ਹਾਂ।
ਹੋਰ ਬਤੇਰੀ ਫੌਜ ਨੇ ਸੇਵਾ ਕੀਤੀ ਸੀ।
ਬਹੁਤ ਕੀਤੀ ਆ।
ਹੋਰ।
ਪੈਲੀ ਕਿੰਨੀ ਬਣਾਈ ਫਿਰ ਬੇਬੇ, ਜਿਹੜਾ ਇੱਥੇ ਘਾਹ ਫੂਸ ਚ ਕੱਟ ਕੇ?
ਪੈਲੀ 25 ਕਿੱਲੇ ਬਣਾਈ।
25 ਕਿੱਲੇ ਬਣਾਏ।
ਸਾਰੀ ਬਣਾਈ ਹੈ, ਪਹਿਲਾਂ ਹੈ ਨਹੀਂ ਸੀ ਬੀਬੀ?
ਨਹੀਂ, ਪਹਿਲੇ ਕੋਈ ਨਹੀਂ ਹੈਗੀ।
ਕੋਈ ਜ਼ਮੀਨ ਨਹੀਂ ਸੀ?
ਨਾ।
25 ਕਿੱਲੇ ਮਿਹਨਤ ਕਰਕੇ ਬਣਾਈ।
ਹਾਂ, ਮਿਹਨਤ ਕਰਕੇ ਬਣਾਈ।
ਵਾਹ ਜੀ ਵਾਹ।
ਜਿਵੇਂ ਮਾਤਾ ਤੁਸੀਂ ਮਿਹਨਤ ਕਰਕੇ ਪੈਲੀ ਬਣਾਈ ਹੈ, ਮਿਹਨਤ ਕਰਕੇ, ਤੇ ਉਵੇਂ ਤੁਹਾਡੀ ਸੇਵਾ ਪਾਣੀ ਹੁੰਦਾ ਘਰੇ ਫੁੱਲ?
ਹਾਂ,
ਨੋਹਾਂ ਕਰਦੀਆਂ ਫੁੱਲ, ਪੁੱਤ ਪੋਤਰੇ ਕਰਦੇ ਆ ਵੀ ਸਾਡੀ ਦਾਦੀ ਨੇ ਸਾਡੀ ਬਹੁਤ ਜਾਇਦਾਦ ਬਣਾ ਕੇ ਰੱਖੀ ਆ? ਨੂੰਹ ਤਾਂ ਤੇਰੀ ਸਿਫਤ, ਨੂੰਹ ਤਾਂ ਬੜੀ ਸਿਫਤ ਕਰੀ ਜਾਂਦੀ ਤੇਰੀ ਪਿੱਛੇ ਬੈਠੇ ਵੀ ਸਾਡੀ ਸੱਸ ਨੇ ਪੈਲੀ ਬਣਾਤੀ ਸਾਡੇ ਕੋਲ। ਪਹਿਲਾਂ ਬਾਈ ਕਹਿੰਦਾ ਇੱਕ ਮਰਲਾ ਨਹੀਂ ਸੀ।
ਕੋਈ ਨਹੀਂ ਹੈਗੀ, ਪੈਲੀ ਹਾਰੀ ਬਣਾਈ ਮੁੱਲ ਲਈ। ਹੋਰ।
ਹੁਣ ਤਾਂ ਨਾਵਣ ਤੋਂ ਕੱਪੜੇ ਵੀ ਨਹੀਂ ਹੁੰਦੇ ਨਾ ਵੀ ਇਹਨੂੰ ਯਾਦ ਵੀ, ਤੇ ਉਹ ਵੀ ਅਸੀਂ ਆਪ ਹੀ ਕੱਢ ਤੇ ਦੇਵੀ ਦਾ। ਹੁਣ ਇਹਨੂੰ ਕੋਈ ਵੀ ਨਹੀਂ ਪਤਾ ਹੈਗਾ ਵੀ ਮਤਲਬ ਵੀ ਕੱਪੜੇ ਮੈਂ ਲਾ।
ਪਹਿਲਾਂ ਬਹੁਤ ਕੰਮ ਕੀਤਾ।
ਹਾਂ, ਪਹਿਲੇ ਤਾਂ ਵਾਧੂ ਬਹੁਤ ਹੈ, ਪਹਿਲੇ ਤਾਂ। ਹਾਂ, ਜਿਵੇਂ ਕਹਿੰਦੇ ਨੇ ਐਵੇਂ ਹੀ ਕੰਮ ਕੀਤਾ।
ਮਾਤਾ, ਹੁਣ ਵੀ ਕਦੇ ਲੂਣੀਆਂ ਉੱਠਦੀਆਂ ਕੰਮ ਕਰਨ ਨੂੰ ਵੀ ਮੈਂ ਕੰਮ ਕਰਾਂ? ਜਦੋਂ ਬਹੂਆਂ ਕੰਮ ਕਰਦੀਆਂ ਤੇ ਚੱਜ ਨਾਲ ਸਾਫ ਸੁਥਰਾ ਨਹੀਂ ਕਰਦੀਆਂ, ਘਰਾਂ ਦੇ ਵਿੱਚ ਕਹਿੰਦੀਆਂ ਤੂੰ ਪਾਸੇ ਹਟ ਜਾ, ਕਿਉਂਕਿ ਜਿਹੜੇ ਬੰਦੇ ਨੇ ਕੰਮ ਕੀਤਾ ਹੋਵੇ ਉਹਨੂੰ ਲੂਣੀਆਂ ਉੱਠਦੀਆਂ ਪਾਸੇ ਮੈਂ ਕਰੂੰ। ਲੂਣੀਆਂ ਉੱਠਦੀਆਂ ਕੰਮ ਕਰਨ ਨੂੰ ਕਦੇ ਕਦੇ? ਜੀ ਕਰਦਾ?
ਹੁਣ ਨਹੀਂ ਜੀ ਕਰਦਾ।
ਹੁਣ ਨਹੀਂ ਕਰਦਾ।
ਹੁਣ ਵਡੇਰਾ ਹਰੀਰ ਹੋ ਗਿਆ ਹੁਣ ਨੀ ਜੀ।
ਕੰਮ ਬਹੁਤ ਕੀਤਾ ਹਨਾ?
ਕੰਮ ਵਾਧੂ ਕੀਤਾ।
ਜਿਹੜੀ ਤੁਹਾਡੀ ਨਿਗਾਹ, ਕਿੰਨੀ ਦੂਰ ਤੋਂ ਬੰਦਾ ਪਛਾਣ ਲੈਂਦੇ ਤੁਸੀਂ?
ਨਿਗਾਹ ਵਾਹਵਾ ਪੰਦ ਜਾਂਦੀ ਨਹੀਂ, ਉਹ ਜਿੱਥੇ ਖੜੇ ਹਾਂ, ਖੰਭਾ।
ਖੰਭਾ ਖੜਾ। ਕੋਲ ਉੱਥੋਂ ਤੱਕ।
ਹਾਂ।
ਉੱਥੋਂ ਤੱਕ ਜਾ ਵੜਦੀ ਆ।
ਹਾਂ।
ਖੁਰਾਕਾਂ ਪੁਰਾਣੀਆਂ ਖਾਧੀਆਂ, ਕਹਿੰਦੇ ਜਿਹੜਾ ਤੁਹਾਡਾ ਜ਼ਮਾਨਾ ਹੁੰਦਾ ਸੀ ਉਦੋਂ ਕਹਿੰਦੇ ਘਿਓ ਮੱਘਾਂ ਦੇ ਕੁੱਜਿਆਂ ਦੇ ਵਿੱਚ, ਤੌੜਾਂ ਦੇ ਵਿੱਚ।
ਪੂਰਾ ਖਾ ਛੱਡੇ, ਹਈੜਾ ਖਾ ਛੱਡੇ।
ਇਹ ਗੱਲ ਦੀ ਹਿੰਮਤ ਕੀਤੀ।
ਹਈੜਾ ਖਾ ਛੱਡੇ।
ਉਹ ਕੀ ਹੁੰਦਾ ਮਾਤਾ?
ਰੈਬਿਟ।
ਖਰਗੋਸ਼।
ਖਰਗੋਸ਼। ਨਹੀਂ ਨਹੀਂ, ਖਰਗੋਸ਼ ਤੁਹਾਡੇ ਬਹੁਤ ਖਾਂਦੇ ਆ। ਤੇ ਡੇਲੀ ਕਿੰਨੇ ਖਰਗੋਸ਼ ਲਿਆਉਂਦੇ ਸੀ ਰੋਜ਼?
ਨਹੀਂ, ਰੋਜ਼ ਤਾਂ ਨਹੀਂ, ਚੌਥੇ ਪੰਜਵਾਂ ਦਿਨ।
ਤੀਜੇ ਪੰਜਵੇਂ ਦਿਨ ਲੈਂਦੇ ਸੀ।
ਤਾਰਾ ਜੀ, ਇੱਕ ਗੱਲ ਨੋਟ ਕਰੋ ਵੀ ਮੈਨੂੰ ਬੜੀ ਵਧੀਆ ਲੱਗੀ ਹਨਾ, ਆਪਾਂ ਵੀ ਸਾਰੇ ਤਰ੍ਹਾਂ ਦਾ ਦੁਨੀਆ ਦੇ ਵਿੱਚ ਘੁੰਮਦੇ ਆਂ, ਆਪਾਂ ਸਾਰੇ ਤਰ੍ਹਾਂ ਦਾ ਜਿਹੜਾ ਉਹ ਨਾਨ ਵੈਜ ਟੇਸਟ ਨਹੀਂ ਕੀਤਾ ਹੋਣਾ। ਮਾਤਾ ਨੇ ਸਾਰੇ ਤਰ੍ਹਾਂ ਦਾ ਨਾਨ ਵੈਜ ਟੇਸਟ ਕੀਤਾ, ਉਹ ਤੋਂ ਬਾਅਦ ਨਾਮ ਲਿਆ।
ਨਾ ਪਿੱਛੋਂ।
ਕਿ ਮੈਂ ਕਹਿੰਦਾ ਨਹੀਂ ਹੈ ਨਾ ਵੀ ਉਹਦੇ ਬਾਅਦ ਭਗਤ ਨਹੀਂ ਬਣ ਗਈ ਮੈਂ ਮਾਤਾ।
ਸਾਰਾ ਕੁਝ ਕੱਢ ਤੇ ਮੁੜ ਨਾਮ ਹੀ ਹੋ ਗਏ।
ਫਿਰ ਨਾਮ ਲਿਆ ਹੈ।
ਨਾਮ ਲੈ ਲਿਆ।
ਹਾਂ, ਫਿਰ ਲੈ।
ਮਾਤਾ, ਜਦੋਂ ਤੁਸੀਂ ਸ਼ਿਕਾਰ ਵੀ ਕਰਦੇ ਸੀ, ਮੈਂ ਸੁਣਿਆ ਵੀ ਤੁਹਾਡੇ ਇੱਕ ਸ਼ਿਕਾਰੀ ਕੁੱਤਾ ਰੱਖਿਆ ਹੁੰਦਾ ਸੀ, ਤੁਹਾਡੇ ਨਾਲ ਹੁੰਦਾ ਸੀ ਉਹ?
ਆ ਕੁੱਤਾ ਹੈਗਾ ਸੀ ਸਾਡਾ ਐਡਾ ਹਾਰਾ।
ਉਹ ਨਾਲ ਲੈ ਕੇ ਜਾਂਦੇ ਸੀ ਤੁਸੀਂ?
ਨਹੀਂ, ਨਾਲ ਨਹੀਂ ਜਾਂਦਾ ਸੀ, ਉਹ ਘਰੇ ਬੈਠਾ ਰਹਿੰਦਾ ਸੀ।
ਤੇ ਫਿਰ ਸ਼ਿਕਾਰ ਕਿਵੇਂ ਮਾਰਦੇ ਸੀ? ਜਿਵੇਂ ਸਾਹਾ ਮਾਰਨਾ, ਰੋਜ਼ ਮਾਰਨਾ?
ਨਹੀਂ, ਰੋਜ਼ ਨਾ ਮਾਰਨਾ।
ਨਹੀਂ, ਰੋਜ਼ ਨਹੀਂ।
ਉਹ ਕੜੱਕੀ ਹੁੰਦੀ, ਕੜੱਕੀ ਨੂੰ ਫੜ ਲੈਂਦੇ ਹੁੰਦੇ ਸੀ।
ਖਰਗੋਸ਼।
ਹਾਂ।
ਤੇ ਤਿੱਤਰ?
ਤਿੱਤਰ ਕੜਾਕੀ ਨਾਲ ਹੀ।
ਤਿੱਤਰ ਕੜੱਕੀ ਨਾਲ।
ਹਾਂ।
ਤੇ ਫਿਰ ਉਹਦਾ ਜਿਹੜਾ ਬਣਾਉਂਦਾ ਸੀ ਮੀਟ, ਬਾਪੂ ਬਣਾਉਂਦਾ ਸੀ ਤੇ ਤੂੰ ਬਣਾ?
ਨਹੀਂ, ਮੈਂ ਤਵਾਲੀ ਨਹੀਂ ਆ ਰਿਹਾ, ਬਾਪੂ ਬਣਾ ਰਿਹਾ।
ਖਾਂਦੇ?
ਨਹੀਂ ਨਹੀਂ, ਤੂੰ ਖਾ ਲੈਂਦੀ ਸੀ।
ਤਾਂ ਬਣਿਆ ਬਣਾਇਆ ਖਾਂਦੇ।
ਨਹੀਂ ਨਹੀਂ।
ਭਾਈ, ਪਤਾ ਗੱਲ ਕੀ ਏ, ਸਾਡੇ ਦਾਦੇ ਰਹੀ ਸੀ ਤਿੰਨ ਭਰਾ। ਇੱਕ ਜਿੰਨਾ ਕਰੇ ਪਏ ਬੈਠੇ ਮੇਰਾ ਦਾਦਾ ਜੀ ਸੀ, ਇੱਕ ਉਧਰ ਹੈ ਸਾਹਮਣੇ ਆ, ਇੱਕ ਇਧਰ ਪਿੱਛੇ ਆ, ਕਿਉਂਕਿ ਪਰਿਵਾਰ ਇਕੱਠਾ ਹੁੰਦਾ ਸੀ। ਜੇ ਕਿਸੇ ਸਾਡੇ ਦਾਦੇ ਵੱਡੇ ਨੇ ਮਾਰ ਲਿਆਂਦਾ ਤੇ ਦੂਸਰੇ ਨੇ ਬਣਾ ਲੈਣਾ, ਤੇ ਇਹਨਾਂ ਦਾ ਭਾਈ ਹੋਡੀ ਦੇ ਵਿੱਚ ਰੋਟੀਆਂ।
Joint family ਸੀ, ਇੱਕੋ ਚੁੱਲ੍ਹੇ ਤੇ ਬਣ
ਜੁਆਇੰਟ ਫੈਮਿਲੀ ਸੀ। ਇਹ ਤਾਂ ਬਾਅਦ 'ਚ ਜਿਵੇਂ ਜਿਵੇਂ ਔਲਾਦਾਂ ਹੋਈਆਂ ਤੇ ਅਲੱਗ-ਅਲੱਗ ਹੋਏ ਆ। ਤੇ ਇਹ ਦਾਦੀ ਜੀ ਸਾਡੇ ਇਸ ਟਾਈਮ ਇੱਕ ਹੀ ਰਹਿ ਗਿਆ, ਬਾਕੀ ਸਾਡੇ ਦੂਜੇ ਦਾਦੇ ਦਾਦੀਆਂ ਸਾਰੀਆਂ ਪੀੜ੍ਹੀ ਖਤਮ ਹੋ ਗਈ, ਐਕਸਪਾਇਰ ਹੋ ਚੁੱਕੀ ਹੈ।
ਸਾਡਾ ਵੀ ਮਕਸਦ, ਮੈਂ ਇੱਥੇ ਦੱਸਣਾ ਚਾਹੂੰਗਾ, ਸਾਡਾ ਮਕਸਦ ਬੀਬੀ ਨਾਲ ਅਸੀਂ ਓਨੀ ਪੂਰੇ ਪਿੰਡ ਨਾਲ ਗੱਲ ਨਹੀਂ ਕੀਤੀ ਹੋਣੀ ਜਿੰਨੀ ਅਸੀਂ ਬੀਬੀ ਨਾਲ ਗੱਲ ਕਰ ਰਹੇ ਹਾਂ। ਮੇਰੀ ਕੋਸ਼ਿਸ਼ ਹੁੰਦੀ ਹੈ, ਮੈਂ ਇੱਕ ਫੇਰ ਸਾਡੇ ਸਾਰੇ ਚੈਨਲ ਜਿੰਨੇ ਸਾਥੀ ਅਸੀਂ ਬੈਠੇ ਹਾਂ ਆਪਸ ਦੇ ਵਿੱਚ, ਸਾਡੇ ਸਾਰੇ ਚੈਨਲਾਂ ਦੇ ਜ਼ਰੀਏ ਮੈਸੇਜ ਦੇਣਾ ਚਾਹੂੰਗਾ ਪੂਰੇ ਪੰਜਾਬ ਦੇ ਵਿੱਚ, ਜਿੱਥੇ ਕਿਤੇ ਤੁਹਾਨੂੰ ਲੱਗਦਾ ਹੈ ਕਿ ਉਹ ਬਜ਼ੁਰਗ ਜਿਹੜੀ ਸਾਡੀ ਆਖਰੀ ਪੀੜ੍ਹੀ ਹੈ, ਜਿਨ੍ਹਾਂ ਨੇ ਸਾਨੂੰ ਦੱਸਣਾ ਹੈ ਕਿ 47 ਤੋਂ ਪਹਿਲਾਂ ਕੀ ਹੋਇਆ ਸੀ, 47 ਵੇਲੇ ਕੀ ਹੋਇਆ ਸੀ, 47 ਤੋਂ ਪਹਿਲਾਂ ਦੇ ਹਾਲਾਤ ਕਿਹੋ ਜਿਹੇ ਸੀ, 47 ਤੋਂ ਬਾਅਦ ਦੇ ਹਾਲਾਤ ਕਿਹੋ ਜਿਹੇ ਹੈ, ਅੱਜ ਦੇ ਹਾਲਾਤ ਕਿਹੋ ਜਿਹੇ, ਦੁਨੀਆ ਦੇ ਵਿੱਚ ਚੇਂਜ ਕਿੰਨਾ ਆਇਆ, ਉਦੋਂ ਖਾਣ ਪੀਣ ਕਿਹੋ ਜਿਹਾ ਸੀ, ਉਦੋਂ ਰਹਿਣ ਸਹਿਣ ਕਿਹੋ ਜਿਹਾ ਸੀ। ਉਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀ ਕੋਸ਼ਿਸ਼ ਹੈ ਕਿ ਇੱਕ ਉਹਦੀ ਡਿਕਸ਼ਨਰੀ, ਇੱਕ ਉਹਦਾ ਰਿਕਾਰਡ ਬਣਾ ਕੇ ਦੁਨੀਆ ਦੇ ਵਿੱਚ ਜ਼ਰੂਰ ਰੱਖਿਆ ਜਾਵੇ। ਜਿੱਥੇ ਕਿਤੇ ਹੋਰ ਸਾਥੀ ਬੈਠੇ ਉਹ ਵੀ ਕਵਰ ਕਰਨ, ਤੇ ਜਿੱਥੇ ਕਿਤੇ ਕੋਈ ਹੋਰ ਬਜ਼ੁਰਗ ਬੈਠੇ ਜਿਹੜੇ ਸਾਰੀ ਗੱਲਬਾਤ ਕਰਨੀ ਜਾਣਦੇ ਆ, ਜਿਨ੍ਹਾਂ ਦੀ ਮੈਮਰੀ ਸਹੀ ਹੈ, ਕੰਮ ਕਰਦੀ ਹੈ ਮੈਮਰੀ, ਦਿਮਾਗ ਜਿਨ੍ਹਾਂ ਦਾ ਸਹੀ ਚੱਲਦਾ ਹੈ, ਜਿਨ੍ਹਾਂ ਨੂੰ ਕੁਝ ਪਤਾ ਹੈ ਕਿਸੇ ਗੱਲ ਬਾਰੇ। ਅਸੀਂ ਕੋਸ਼ਿਸ਼ ਕਰਦੇ ਬੀਬੀ ਨਾਲ ਤਾਂ ਲੰਮੀ ਗੱਲ ਕਰ ਰਹੇ ਹਾਂ ਕਿ ਗੱਲਾਂ ਦੇ ਵਿੱਚੋਂ ਜੇ ਸਾਡੀ ਘੰਟੇ ਦੀ ਗੱਲ ਦੇ ਵਿੱਚੋਂ 5 ਮਿੰਟ ਦੀ ਗੱਲ ਵੀ ਕਿਉਂ ਨਿਕਲ ਕੇ ਆ ਗਈ, ਜਿਹਦੇ ਬਾਰੇ ਆਉਣ ਵਾਲੀਆਂ ਪੀੜ੍ਹੀਆਂ ਵੀ ਨਹੀਂ ਜਾਣਦੀਆਂ ਹੋਣਗੀਆਂ, ਤੇ ਪਿਛਲੀਆਂ ਪੀੜ੍ਹੀਆਂ ਤੇ ਅਸੀਂ ਵੀ ਸੋਚਾਂਗੇ ਕਿ ਮਾਤਾ ਨੇ ਬਹੁਤ ਸੋਹਣੀ ਗੱਲ ਕੀਤੀ ਹੈ। ਬੀਬੀ, 47 ਤੋਂ ਪਹਿਲਾਂ ਜਦੋਂ ਵੱਡਾ ਟੁੱਕੀ ਹੋਈ ਸੀ, ਜਦੋਂ ਵੰਡ ਹੋਈ ਹੈ ਦੇਸ਼ ਦੀ?
ਉਹਲੇ ਕੋਲ ਨਹੀਂ, ਉਹਲੇ ਕੋਲ ਪਤਾ।
ਨਹੀਂ, ਉਦੋਂ ਨਹੀਂ ਤੁਹਾਨੂੰ ਪਤਾ ਹੋਊਗਾ, ਚਲੋ ਯਾਦ ਆ ਜਾਊਗਾ। ਮੈਨੂੰ ਇੱਕ ਚੀਜ਼ ਦੱਸੋ ਵੀ ਉਦੋਂ ਮੁਸਲਮਾਨ ਇੱਥੇ ਆਪਣੇ ਵਿੱਚ ਹੀ ਰਹਿੰਦੇ ਹੁੰਦੇ ਸੀ?
ਮੁਸਲੇ ਇੱਥੇ ਆ ਗਏ ਸੀ ਪਿੰਡ ਵਿੱਚ।
ਅੱਛਾ ਜੀ।
ਸਾਡੇ ਪਿੰਡ ਚ ਆ ਗਏ ਸੀ ਮੁਸਲੇ।
ਅੱਛਾ ਜੀ।
ਤੇ ਫਿਰ ਹੀ ਭਜਾਏ ਸੀ ਮੈਂ।
ਨਹੀਂ, ਉਦੋਂ ਪਹਿਲਾਂ ਤੇ ਇਕੱਠੇ ਰਹਿੰਦੇ ਸੀ ਪਿੰਡਾਂ ਦੇ ਵਿੱਚ ਜਦੋਂ ਪਾਕਿਸਤਾਨ ਨਹੀਂ ਬਣਿਆ ਸੀ?
ਪਹਿਲਾਂ ਤਾਂ ਇਕੱਠੇ ਰਹਿੰਦੇ ਆ।
ਇਕੱਠੇ ਰਹਿੰਦੇ ਸੀ ਨਾ। ਤੁਹਾਡੇ ਆਂਢ ਗੁਆਂਢ ਰਹਿੰਦਾ ਸੀ ਕੋਈ?
ਹੁਣ ਕੌਣ?
ਤੁਹਾਡੇ ਆਂਢ ਗੁਆਂਢ ਕੋਈ ਮੁਸਲਮਾਨਾਂ ਦੇ ਘਰ?
ਅਇਆ ਹਾਰੇ ਮੁਹਲੇ ਬੈਠੇ ਨੇ ਪਾਰ ਦਰਿਆ।
ਅੱਛਾ ਜੀ।
ਹੋਰ।
ਤੇ ਫਿਰ ਤੁਸੀਂ ਭਜਾਏ ਕਾਹਤੋਂ ਸੀਗੇ?
ਹੈ?
ਕਾਹਤੋਂ ਭਜਾਏ ਸੀ?
ਭਜਾਏ ਹੀ ਕਿ ਨਹੀਂ, ਲੜਦੇ ਹੈਗੇ ਇਹ।
ਅੱਛਾ, ਚੋਰੀਆਂ ਕਰਨ ਲੱਗ ਗਏ ਸੀ।
ਹੋਰ। ਜੋਗਾ ਖੋਲਦੇ ਹੁੰਦੇ ਸੀ।
ਅੱਛਾ ਜੀ।
ਬਲਦਾਂ ਦੀਆਂ?
ਹਾਂ।
ਮਤਲਬ ਕਿ ਤੁਹਾਡਾ ਨੁਕਸਾਨ ਕਰਨ ਲੱਗ ਗਏ ਸੀਗੇ।
ਹੋਰ, ਤਾਂ ਫਿਰ ਭਜਾਏ ਸੀ ਮੈਂ।
ਫਿਰ ਭੱਜ ਗਏ?
ਫਿਰ ਭੱਜ ਗਏ। ਹੋਰ।
ਮਾਤਾ, ਜਿਹੜੀ ਮੈਂ ਪਹਿਲਾਂ ਵੀ ਗੱਲ ਕਰਦੇ ਵਿੱਚੇ ਰਹਿ ਗਈ, ਘਿਓ ਕਹਿੰਦੇ ਜਦੋਂ ਜਵਾਨੀ ਹੁੰਦੀ ਸੀ ਉਸ ਟਾਈਮ ਤਾਂ ਘਿਓ ਕਹਿੰਦੇ ਬਹੁਤ ਹੁੰਦਾ ਸੀ, ਤੁਹਾਡੇ ਤੋੜੇ ਭਰੇ ਪਏ ਹੁੰਦੇ ਸੀ। ਘਿਓ ਕਿੰਨਾ ਖਾ ਜਾਂਦੇ ਸੀ, ਕਿੰਨਾ ਖਾਧਾ, ਖੁਰਾਕਾਂ ਕੀ ਸੀ ਤੁਹਾਡੀਆਂ ਉਦੋਂ?
ਖੁਰਾਕਾਂ ਆ ਘਿਓ ਦੀ ਖੁਰਾਕ ਹੈਗੀ ਸੀ, ਹਈਅੜ ਖਾ ਲੈ ਤੇ ਤਿੱਤਰ ਖਾ ਲੈ।
ਤਿੱਤਰ ਹੀ ਵਾਰ-ਵਾਰ ਯਾਦ ਆਈ ਜਾਂਦੇ ਆ।
ਜਿਹੜੀ ਵੀ ਗੱਲ ਕਰਦੇ ਮਾਤਾ
ਮਾਤਾ ਨੂੰ ਤਿੱਤਰ, ਹੁਣ ਤਿੱਤਰ, ਮਾਤਾ ਨੂੰ ਜੇ ਘਿਓ ਪਵਾ ਤੇ ਮਾਤਾ ਨੂੰ ਤਿੱਤਰ, ਕਿਉਂਕਿ
ਹਾਲੇ ਵੀ ਘੜਾ ਪਿਆ ਘਿਓ ਜਮਾਉਣ ਵਾਲਾ, ਦਿਖਾ ਦੇਣੇ।
ਨਹੀਂ ਨਹੀਂ, ਜਿਹੜਾ ਤਿੱਤਰ ਦਾ ਮੀਟ ਆ, ਕਹਿੰਦੇ ਜਦੋਂ ਬੰਦਾ ਉਹਨੂੰ ਬਣਾਉਂਦਾ, ਅਸੀਂ ਤਾਂ ਖਾਧਾ ਵੀ ਨਹੀਂ, ਇੱਥੇ ਵੇਖਿਆ ਵੀ ਨਹੀਂ, ਸੁਣੀਆਂ ਸੁਣਾਈਆਂ ਗੱਲਾਂ। ਜਿਹੜਾ ਬੰਦਾ ਬਣਾਉਂਦਾ ਕਹਿੰਦੇ ਉਹਦੇ ਹੱਥ ਵੀ ਲਾਲ ਹੋ ਜਾਂਦੇ, ਸੱਚ ਆ ਗੱਲ?
ਨਹੀਂ, ਕੋਈ ਨਹੀਂ ਹੁੰਦੇ।
ਗੱਪ ਆ ਇਹ? ਸਭ ਤੋਂ ਵਧੀਆ ਮੀਟ, ਤਿੱਤਰ ਵੀ ਖਾ ਲਿਆ, ਬੱਕਰਾ ਵੀ ਖਾ ਲਿਆ, ਰੋਜ਼ ਵੀ ਖਾ ਲਿਆ, ਮੁਰਗਾ ਵੀ ਖਾ ਲਿਆ, ਸੂਰ ਵੀ ਖਾ ਲਿਆ, ਮੱਛੀ ਵੀ ਖਾ ਲਈ, ਹੁਣ ਛੱਤਰਾ ਵੀ ਖਾ ਲਿਆ, ਗਿਣਤੀ ਬਾਹਲੀ ਹੋ ਜੂਗੀ।
ਸਾਰਿਆਂ ਨਾਲੋਂ ਵਧੀਆ ਕਿਹੜਾ ਲੱਗਿਆ?
ਸਭ ਤੋਂ ਮੀਟ ਵਧੀਆ ਤੈਨੂੰ ਕਿਹੜਾ ਲੱਗਿਆ ਮਾਤਾ?
ਮੀਟ ਤਾਂ ਸਾਰੇ ਚੰਗੇ ਸੀ।
ਸਭ ਤੋਂ ਵਧੀਆ ਕਿਹੜਾ ਲੱਗਿਆ?
ਵੈਰਾਈਟੀਆਂ ਭਾਈ ਉਹਨਾਂ।
ਮਾਤਾ, ਇੰਨਾ ਵੈਰਾਈਟੀ ਤੇ ਜੇ ਗੱਲ ਕਰੀਏ, ਲੱਖਾਂ ਰੁਪਈਆ ਲੋਕ ਵਿਆਹ ਤੇ ਲਾ ਦਿੰਦੇ ਆ, ਲੱਖਾਂ ਰੁਪਈਆ ਵਿਆਹ ਤੇ ਲਾ ਦਿੰਦੇ ਆ, ਇੰਨੀ ਵੈਰਾਈਟੀ ਤੇ ਵਿਆਹ 'ਚ ਨਹੀਂ ਮਿਲਦੀ ਜਿੰਨੀ ਤੂੰ ਪਹਿਲਾਂ ਖਾ ਚੁੱਕੀ ਆ ਅੱਜ ਤੋਂ ਬਾਅਦ।
ਅਸੀਂ ਤਾਂ ਖਾ ਚੁੱਕੇ।
ਬੀਬੀ, ਇੱਕ ਗੱਲ ਦੱਸੋ, ਬੀਬੀ, ਇੱਕ ਗੱਲ ਦੱਸੋ, ਹੁਣ ਤੁਸੀਂ ਕਿਹਾ ਵੀ ਨਾਮ ਲੈ ਲਿਆ, ਕਿ ਘਰਦਿਆਂ ਨੇ ਕਹਤਾ ਵੀ ਬੇਬੇ ਉਮਰ ਹੋ ਗਈ, ਨਾਮ ਲੈ ਲਾ, ਤਾਂ ਲੈਣਾ ਪੈ ਗਿਆ, ਕਿ ਤੁਹਾਡੀ ਗੱਲ ਤੋਂ ਹੁਣ ਵੀ ਲੱਗਦਾ ਵੀ ਜਿਵੇਂ ਜੀ ਤਾਂ ਕਰਦਾ ਹੁੰਦਾ ਵੀ ਤਿੱਤਰ ਤੁੱਤਰ ਬਣਾ ਲੈਣ ਕਿਤੇ ਮੁੰਡੇ?
ਨਹੀਂ, ਹੁਣ ਨਹੀਂ ਕਰਦਾ।
ਹੁਣ ਨਹੀਂ ਕਰਦਾ? ਨਹੀਂ, ਮੈਂ ਕਿਹਾ ਅਸੀਂ ਕੋਈ ਵੀ ਗੱਲ ਪੁੱਛਦੇ ਹਾਂ, ਤੁਸੀਂ ਤਿੱਤਰ ਦਾ ਨਾਂ ਕਦੇ ਅੱਗੇ ਕਰ ਦਿੰਦੇ ਹੋ ਕਦੇ। ਅਸੀਂ ਨਹੀਂ, ਅਸੀਂ ਕਿਉਂ ਪੁੱਛਿਆ ਨਾ, ਮਾਤਾ ਨੇ ਫੇਰ ਤਿੱਤਰ ਆਖਿਆ। ਮੈਂ ਕਹਿੰਦਾ ਵੀ ਦੇਖੋ, ਅਸੀਂ ਇਹਨਾਂ ਦੀ ਮਿਹਨਤ ਮੁਹਨਤ ਕਰ ਲੈਣੇ, ਜੇ ਦਿਲ ਕਰਦਾ ਤਾਂ ਬਣਾ ਲਈਏ ਅੱਜ ਆਪਾਂ।
ਨਾ, ਉਹ ਨਾਮ ਦਾ ਲਿਆ ਵਾ।
ਨਹੀਂ ਤੇ ਬੇਬੇ ਫਿਰ ਨਾਮ ਲਿਆ ਸੀ ਕਿ ਵੀ ਨਾਮ ਲੈ ਲਿਆ ਵੀ ਹੁਣ ਪਾਪ ਧੋਤੇ ਜਾਣਗੇ ਜਿਹੜਾ ਇੰਨਾ ਕੋਈ ਖਾਦਾ ਆਪਾਂ?
ਹਾਂ, ਉਹ ਲਿਆ ਬਾਬਾ ਢੇਸੇ ਵਾਲੇ ਦਾ ਨਾਮ।
ਨਹੀਂ ਨਹੀਂ, ਵੀ ਜਿਹੜਾ ਇੰਨਾ ਮੀਟ ਖਾਦਾ ਵੰਨ ਸਵੰਨੀ ਦਾ, ਵੀ ਪਾਪ ਧੋਤੇ ਜਾਣਗੇ ਵੀ ਹੁਣ ਆਪਾਂ ਨਾਮ ਲੈ ਲਈਏ।
ਉਹ ਨਾਮ ਲੈ ਲਈਏ।
ਮਾਤਾ, ਜਿਵੇਂ ਹੁਣ ਘਰ ਦੇ ਵਿੱਚ ਤੁਸੀਂ ਤਾਂ ਚਲੋ ਵੱਡੇ ਹੋ ਗਏ, ਜਵਾਕ ਕਿਤੇ ਮੁਰਗਾ ਬਣਾ ਲੈਂਦੇ ਆ, ਕਿਤੇ ਬੱਕਰਾ ਬਣਾ ਲੈਣਗੇ ਜਾਂ ਛੱਤਰਾ ਬਣਾ ਲੈਣਗੇ, ਇਹਨਾਂ ਨੂੰ ਕਿਤੇ ਕਿਹਾ ਵੀ ਨਾ ਬਣਾਓ ਤੇ ਕਿਤੇ ਕਹਿ ਦਿੰਦੇ ਵੀ ਨਾਮ ਲੈ ਲਿਆ ਆਪਾਂ ਘਰੇ, ਤੁਸੀਂ ਨਾ ਬਣਾ।
ਬੇਬੇ, ਕਿੰਨੀ ਉਮਰ 'ਚ ਬੰਦ ਕੀਤਾ ਖਾਣਾ ਤੁਸੀਂ?
ਹੁਣ ਵਾਹ ਚਿਰ ਹੋ ਗਿਆ ਢੇਸੇ ਤੇ ਨਾਮ ਲਿਆ ਵਾ।
ਕਿੰਨੇ ਕੁ ਸਾਲ ਹੋ ਗਏ? ਹੋ ਗਏ 10 15 ਸਾਲ?
ਆ, ਹੋ ਗਏ।
ਜਿਹੜਾ ਮੀਟ ਖਾਂਦੇ ਸੀ, ਇਹ ਪੇਕਿਆਂ ਦੇ ਘਰ ਹੀ ਖਾਂਦੇ ਸੀ ਤੇ ਸਹੁਰੇ ਦੇ ਘਰ ਖਾਣ ਲੱਗ ਗਏ ਸੀ ਆ ਕੇ?
ਨਹੀਂ, ਪੇਕੇ ਘਰ ਵੀ ਖਾਂਦੇ ਰਹੇ।
ਪੇਕਿਆਂ ਦੇ ਘਰ ਵੀ ਖਾਂਦੇ ਸੀ?
ਹਾਂ।
ਕਦੇ ਜਵਾਕਾਂ ਰੋਕਿਆ?
ਹੁਣ ਜਵਾਕਾਂ ਨੂੰ ਰੋਕਦੇ ਹੁੰਦੇ ਆ ਮੀਟ ਮੂਟ ਖਾਣ ਤੋਂ ਕਿ ਨਹੀਂ ਰੋਕਦੇ?
ਹੁਣ ਕੀ ਬਣਾ ਦੇ ਕੋਈ ਨਹੀਂ, ਹੁਣ ਤਾਂ ਨਾਮ ਦਾ ਲਿਆ ਵਾ।
ਸਾਰਿਆਂ ਨੇ ਲੈ ਲਿਆ ਨਾਮ?
ਸਾਰਿਆਂ ਨੇ।
ਸਾਰੇ ਦੇ ਵੰਡਿਆਂ ਦਾ ਜਾਨੀ ਕਿ ਤੁਸੀਂ ਛਕ ਲਿਆ ਪਹਿਲਾਂ, ਸਾਰੇ ਪੁੱਤ ਪੁੱਤ ਦੇ ਵੰਡੇ ਦਾ ਸਾਰਾ ਤੁਸੀਂ ਸਾਰਾ ਛਕ ਲਿਆ।
ਸਾਰਾ ਛਕ ਲਿਆ।
ਠੀਕ ਹੈ।
ਮਾਤਾ, ਜਦੋਂ ਖੇਤ ਜਾਂਦੇ ਸੀ, ਹਲ ਵਾਹੁੰਦੇ ਸੀ ਤੁਸੀਂ, ਤੇ ਬਾਪੂ ਹਲ ਵਾਹੁੰਦਾ ਸੀ, ਤੁਸੀਂ ਲੱਸੀ ਲੁੱਸੀ ਲੈ ਕੇ, ਰੋਟੀਆਂ ਲੈ ਕੇ ਜਾਂਦੇ ਹੁੰਦੇ ਸੀ, ਖੁਰਾਕ ਕਿੰਨੀ ਕੁ ਸੀ ਤੁਹਾਡੀ ਉਦੋਂ?
ਖੁਰਾਕ ਹੀ ਹੈ ਥੋੜੀ ਘਣੀ ਹੁੰਦੀ, ਹੋਰ ਕਿੰਨੇ।
ਨਹੀਂ ਨਹੀਂ, ਇਹ ਜਿਵੇਂ ਰੋਟੀਆਂ ਹੁਣ ਤਾਂ।
ਹੁਣ ਕਿੰਨੀਆਂ ਰੋਟੀਆਂ ਖਾ ਲੈਂਦੇ ਹੋ ਤੁਸੀਂ?
ਖਾ ਲੈਂਦੇ
ਤਿੰਨ ਫੁਲਕੇ ਖਾ ਲੈਣੀ।
ਸਵੇਰ ਸ਼ਾਮ ਤਿੰਨ ਤਿੰਨ ਖਾ ਲੈਂਦੇ ਹੋ?
ਹਾਂ।
ਖੁਰਾਕ ਤਾਂ ਫਿਰ ਵਧੀਆ।
ਤੇ ਦੁੱਧ ਕਿੰਨਾ ਕੁ ਪੀ ਲੈਂਦੇ ਆ?
ਦੁੱਧ ਦੇਗਾ ਹੀ ਕੋਈ ਨਹੀਂ ਤੇ।
ਆਹ ਹੁੰਦੀ ਆ ਸੱਚਾਈ ਹਨਾ, ਆਹ ਸੱਚਾਈ ਹੁੰਦੀ ਆ। ਮੈਂ ਪਹਿਲਾਂ ਵੀ ਗੱਲ ਕੀਤੀ ਸੀ, ਵੈਸੇ ਆਪਾਂ ਬਾਰਡਰ ਏਰੀਆ 'ਚ ਨੋਟ ਕੀਤਾ ਵੀ ਲੋਕਾਂ ਨੇ ਡੰਗਰ ਰੱਖੇ ਹੋਏ ਆ, ਪਰ ਮਾਤਾ ਨੇ ਸਾਫ਼ ਗੱਲ ਦੱਸੀ ਹੈ ਕਿ ਦੇਖੋ, ਅਸੀਂ ਘਰਾਂ ਦੇ ਵਿੱਚੋਂ ਇਹ ਚੀਜ਼ਾਂ ਗਾਇਬ ਕਰ ਲਈਆਂ, ਜਿਹਦੇ ਕਰਕੇ ਡੁਪਲੀਕੇਸੀ ਤਾਰਾ ਜੀ ਵਧੀ ਹੈ ਹਨਾ, ਵੀ ਅਸੀਂ ਘਰ ਦੇ ਵਿੱਚ ਜ਼ਰੂਰੀ ਸਮਝ ਲਿਆ ਵੀ ਕੋਈ ਗੱਲ ਨਹੀਂ, ਉਹ ਤੀਜੇ ਘਰ ਚੌਥੇ ਘਰ ਦੇ ਮੱਝਾਂ ਗਾਈਆਂ ਰੱਖੀਆਂ, ਉੱਥੋਂ ਦੁੱਧ ਲੈ ਆਵਾਂਗੇ। ਹੁਣ ਮੁੱਕਦਾ ਮੁੱਕਦਾ ਕਿਤੇ ਜਾ ਕੇ ਮੁੱਕ ਜਾਂਦਾ। ਪਿੰਡ ਦੇ ਵਿੱਚ ਜੇ ਮੰਨੀਏ ਕਿ 100 ਘਰ ਹੈ ਤੇ ਜੇ ਮੱਝਾਂ ਹੀ ਪੰਜ ਘਰਾਂ ਦੇ ਰਹਿ ਗਈਆਂ ਤੇ ਪੰਜ ਘਰਾਂ ਦੀਆਂ ਜਾਂ ਚਾਰ ਘਰਾਂ ਦੀਆਂ ਮੱਝਾਂ ਨੇ 100 ਘਰ ਦਾ ਦੁੱਧ ਪੂਰਾ ਨਹੀਂ ਕਰਨਾ, ਫਿਰ ਉੱਥੋਂ ਡੁਪਲੀਕੇਸੀ ਸ਼ੁਰੂ ਹੁੰਦੀ ਹੈ ਹਨਾ। ਉਹ ਡੁਪਲੀਕੇਸੀ ਦੇ ਜ਼ਿੰਮੇਵਾਰ ਮੈਂ ਕਹਿੰਦਾ ਕਿ ਅਸੀਂ ਵੀ ਬਹੁਤ ਵੱਡੀ ਪੱਧਰ ਤੇ ਹਾਂ ਕਿ ਅਸੀਂ ਖੁਦ ਪਿੰਡਾਂ ਵਾਲੇ ਹੁੰਦੇ ਹਾਂ, ਅਸੀਂ ਘਰਾਂ ਦੇ ਵਿੱਚੋਂ ਡੰਗਰ ਗਵਾਲੇ, ਅਸੀਂ ਪਸ਼ੂ ਗਵਾਲੇ। ਜਦੋਂ ਸਾਡੇ ਕੋਲ ਆਪਣੇ ਘਰੇ ਆਪਣਾ ਚੁਆਵਾਂ ਦੁੱਧ ਹੈ ਨਹੀਂਗਾ ਤਾਂ ਫਿਰ ਲਾਜ਼ਮੀ ਹੈ ਕਿ ਸਾਨੂੰ ਜਿਹੜਾ ਜ਼ਹਿਰ ਵਾਲਾ ਦੁੱਧ ਹੈ, ਜਿਹੜਾ ਡੁਪਲੀਕੇਸੀ, ਉਹ ਤਾਂ ਸਾਨੂੰ ਪੀਣਾ ਪਊਗਾ, ਸਾਨੂੰ ਮਿਲੂਗਾ।
ਜੀ ਜੀ ਮਾਤਾ, ਜਦੋਂ ਦੁੱਧ ਹੁੰਦਾ ਸੀ ਘਰੇ ਤੁਹਾਡੇ ਜਵਾਨੀ ਵੇਲੇ, ਰੜਕਣੇ ਕਹਿੰਦੇ ਭਰੇ ਪਏ ਹੁੰਦੇ ਸੀ ਦੁੱਧ ਦੇ, ਲੱਸੀ ਦੇ। ਜਿਵੇਂ ਤੁਸੀਂ ਜਵਾਨੀ ਵੇਲੇ ਲੱਸੀ ਦੁੱਧ ਪੀਤਾ, ਬਹੁਤ ਆਮ ਪੀਤਾ ਹੈ।
ਪੀਤਾ, ਪੀਤਾ।
ਹਾਂ, ਪੀਤਾ ਬਹੁਤ।
ਹਾਂ ਹਾਂ, ਵਾਧੂ।
ਉਦੋਂ ਕਿੰਨਾ ਕੁ ਦੁੱਧ ਪੀ ਜਾਂਦੇ ਸੀ ਤੁਸੀਂ?
ਕੌਲਾ ਕੌਲਾ।
ਕੌਲਾ ਹੀ ਹੱਟ ਲੈਂਦੇ, ਹੱਟ ਹਰ ਕੌਲਾ ਹੁੰਦਾ ਸੀ, ਪੀ ਲੈਂਦੇ।
ਜਿਵੇਂ ਇੱਕ ਚਾਟੀ ਹੁੰਦੀ, ਜਿਵੇਂ ਕਹਿੰਦੇ ਆਪਾਂ ਵੀ ਚਾਟੀ ਵਾਲਾ ਦੁੱਧ ਕਹਿੰਦੇ ਸੀ ਆਪਾਂ, ਲੂਹਾ ਦੁੱਧ ਕਹਿੰਦੇ ਸੀ, ਲਾਲ ਮਲਾਈ ਵਾਲਾ, ਕਾੜਨੀ ਦਾ। ਕਾੜਨੀ ਧਰੀ ਹੁੰਦੀ ਸੀ ਹਾਰੇ ਤੇ, ਤੇ ਹਾਰੇ ਤੇ ਹੁੰਦੀ ਸੀ ਨਾ ਧਰੀ। ਤੇ ਉਦੋਂ ਸ਼ਾਮ ਨੂੰ ਜੋ ਸਾਰਾ ਟੱਬਰ ਇਕੱਠਾ ਹੁੰਦਾ, ਕਹਿੰਦੇ ਵੀ ਵੱਡੇ ਵੱਡੇ ਡੋਂਗੇ ਲੈ ਕੇ ਬਹਿ ਜਾਂਦੇ ਸੀ, ਲਓ ਵੀ ਚਾਟੀ ਵਾਲਾ ਦੁੱਧ ਪੀ ਲਓ। ਆਹਦਾ ਕਿਹੜੇ, ਮੈਂ ਫਿਰ ਭੁੱਲ ਗਿਆ, ਕਾਹਦੇ ਵਾਲਾ ਕਹਿੰਦੇ ਹੁੰਦੇ ਸੀ ਉਹ? ਹਾਰੇ ਵਾਲਾ। ਹਾਰੇ ਵਾਲਾ ਲਾਲ ਦੁੱਧ, ਲੂਹਾ ਦੁੱਧ, ਲੂਹਾ ਦੁੱਧ, ਲੂਹਾ। ਤੇ ਲਿਆਓ ਗੁੜ ਦੇ, ਗੁੜ ਕਹਿੰਦੇ ਬਹੁਤ ਖਾ ਜਾਂਦੇ ਸੀ ਉਹਦੇ ਨਾਲ। ਗੁੜ, ਗੁੜ, ਗੁੜ।
ਗੁੜ ਤਾਂ ਇਹਨਾਂ ਕੋ ਖਾਂਦੇ ਕੋਈ ਨਹੀਂ, ਗੁੜ ਖਾਂਦੇ ਹੈ।
ਉਹਦੇ ਨਾਲ। ਹੁਣ ਖਾ ਜਾਂਦੇ ਗੁੜ ਕੋਈ?
ਅਸਲ ਤੁਹਾਨੂੰ ਸਮਝ ਹੀ ਨਹੀਂ ਆਈ ਤਾਰਾ ਜੀ। ਬੀਬੀ ਸਾਰੀਆਂ ਚੀਜ਼ਾਂ ਘੱਟ ਖਾਂਦੀ ਸੀ, ਦੁੱਧ ਵੀ ਥੋੜਾ ਪੀਂਦੇ ਸੀ, ਗੁੜ ਵੀ ਥੋੜਾ ਖਾਂਦੇ ਸੀ, ਰੋਟੀ ਵੀ ਥੋੜੀ ਖਾਂਦੇ ਸੀ, ਮੀਟ ਖਾਂਦੇ ਸੀ। ਉਹਦਾ ਕਾਰਨ ਕੀ ਹੈ? ਸਾਡੇ ਨਾਲ ਨਾ ਗਰੁੱਪ ਦੇ ਵਿੱਚ ਇੱਕ ਮੁੰਡਾ ਜਾਂਦਾ ਹੁੰਦਾ ਸੀ ਢੋਲ ਵਜਾਉਣ, ਠੀਕ ਹੈ। ਉਹ ਜਦੋਂ ਕਿਤੇ ਅਸੀਂ ਜਾਣਾ ਨਾ ਪ੍ਰੋਗਰਾਮ ਤੇ, ਤੇ ਉਹਨਾਂ ਨੇ ਜੇ ਬੰਦਿਆਂ ਨੇ ਕਹਿ ਦੇਣਾ ਵੀ ਬਈ ਨਾਨ ਵੈਜ ਚਿਕਨ ਚੁਕਨ ਬਣਿਆ ਤੇ ਰੋਟੀ ਖਾਧੇ ਬਿਨਾਂ ਜਾਣਾ ਨਹੀਂ ਪ੍ਰੋਗਰਾਮ ਖਤਮ ਕਰਕੇ, ਤੇ ਉਹ ਕਹਿੰਦਾ ਸੀ ਵੀ ਆਪਾਂ ਸੱਚੀ ਨਹੀਂ ਜਾਣਾ, ਬੇਸ਼ੱਕ ਲੇਟ ਹੋ ਜਾਈਏ। ਤੇ ਜਦੋਂ ਖਾਣ ਬਹਿੰਦੇ ਸੀ ਨਾ, ਉਹ ਸ਼ਰਾਰਤ ਨਾਲ ਕਹਿੰਦਾ ਹੁੰਦਾ ਸੀ, "ਭਾਜੀ, ਜਿੱਥੇ ਆਂਦਾ ਮੀਟ ਬਣਿਆ ਹੋਵੇ ਨਾ, ਮੈਂ ਉੱਥੇ ਰੋਟੀ ਨਹੀਂ ਖਾਂਦਾ।" ਉਹ ਅਗਲਾ ਸਮਝਦਾ ਸੀ ਵੀ ਯਾਰ ਇਹ ਓਹੋ ਮੀਟ ਨਹੀਂ ਖਾਂਦਾ ਹੋਣਾ। "ਨਹੀਂ ਨਹੀਂ ਭਾਜੀ, ਕੋਈ ਗੱਲ ਨਹੀਂ, ਦਾਲ ਹੈਗੀ।" "ਨਹੀਂ ਨਹੀਂ ਨਹੀਂ, ਤੁਸੀਂ ਮੇਰੀ ਗੱਲ ਨਹੀਂ ਸਮਝੇ," ਕਹਿੰਦਾ, "ਜਿੱਥੇ ਮੀਟ ਬਣਿਆ ਹੋਵੇ ਮੈਂ ਰੋਟੀ ਨਹੀਂ ਖਾਂਦਾ।" ਉਹ ਕਹਿੰਦੇ ਵੀ ਫਿਰ ਕੀ ਖਾਣਾ? ਉਹ ਕਹਿੰਦਾ ਮੈਂ ਇਕੱਲਾ ਮੀਟ ਹੀ ਖਾਣਾ। ਬੀਬੀ ਕਹਿੰਦੀ ਵੀ ਦੁੱਧ ਨਹੀਂ, ਗੁੜ ਨਹੀਂ, ਰੋਟੀ ਨਹੀਂ, ਮੀਟ ਬਸ।
ਮੀਟ। ਉਹਨੇ ਵੇਖੋ, ਜਿਹੜੇ ਬੰਦੇ ਖਾਧਾ ਹੋਵੇ ਨਾ, ਖੁੱਲਾ ਡੁੱਲਾ ਖੁਰਾਕ ਖਾਧੀ ਆ। ਇੱਕ ਸਭ ਤੋਂ ਵੱਡੀ ਗੱਲ ਇਹ ਵੀ ਇਹ ਮਾਤਾ ਦੀ 95 ਸਾਲ ਦੀ ਉਮਰ ਹੋ ਗਈ, ਇਹਨਾਂ ਦੇ ਦੱਸਣ ਦੇ ਮੁਤਾਬਕ ਪਰਿਵਾਰ ਦੇ। ਮੈਨੂੰ ਲੱਗਦਾ ਇਹਨਾਂ ਦੀ ਜਿਹੜੀ ਨੂੰਹ ਆ, ਨੂੰਹ ਕੋਈ 50 ਸਾਲ ਦੀ ਮਸਾਂ ਹੋਣੀ ਨਹੀਂ, ਤੇ ਮਾਤਾ ਉਹਨਾਂ ਨਾਲੋਂ ਅਜੇ ਵੀ ਕਾਇਮ ਆ। ਮਾਤਾ ਉਹਨਾਂ ਨਾਲੋਂ ਅਜੇ ਵੀ ਕਾਇਮ ਆ, ਤੁਹਾਡੇ ਨਾਲੋਂ ਕਾਇਮ ਆ ਕੰਮ 'ਚ ਅਜੇ ਵੀ?
ਹਾਂ ਹਾਂ, ਵਧੀਆ। ਲੱਤਾਂ ਇਹ ਸਾਡੀਆਂ ਦਰਦ ਕਰਦੀਆਂ ਨੇ, ਆਂਦੀ ਮੈਨੂੰ ਕੁਛ ਨੀ ਗਾ। ਆਂਦੀ ਮੇਰੇ ਲਾਗੇ ਨਾ ਲੱਗੋ ਦੇ। ਹਾਂ। ਮੇਰੇ ਨਾ ਦਰਦ ਕਰੋ ਦੇ ਮੇਰੇ।
ਅੱਛਾ, ਵੀ ਦਰਦ ਜਿਵੇਂ ਹੁਣ ਤੁਹਾਡਾ ਜੀ ਨਹੀਂ ਕਰਿਆ ਵੀ ਜਿਵੇਂ ਮਾਤਾ ਨੇ ਜਵਾਨੀ 'ਚ ਮੀਟ ਖਾਧਾ ਤੇ ਆਪਾਂ ਤਾਂ ਪਹਿਲੇ ਭਗਤ ਆਪਾਂ ਖਾ ਲਈਏ, ਸ਼ਾਇਦ ਆਪਾਂ ਨੂੰ ਲੱਤਾਂ ਨਾ ਦੁਖਣ, ਤੁਹਾਡਾ ਜੀ ਨਹੀਂ ਕਰਿਆ ਵੀ ਤਿੱਤਰ ਤੁੱਤਰ ਆਪੇ ਖਾ ਲਈਏ ਕਦੇ?
ਬੇਬੇ ਨੇ ਫਿਰ ਪਹਿਲਾਂ ਹੀ ਨਾਮ ਪਾ
ਨਰਫਤ ਬੜੀ ਆਂਦੀ ਮੈਨੂੰ ਤਾਂ।
ਜੰਗਲ ਰਹਿ ਗਿਆ ਨਾ, ਜਿਹੜੇ ਆਪਣੇ ਕਹਿੰਦੇ ਕਾਨੇ ਛੱਜ ਵਾਲੇ ਉਹ ਦਰਖਤ ਰਹਿ ਗਏ, ਜਿਹੜੇ ਪਹਿਲੇ ਵੱਡੇ ਦਰਖਤ ਹੁੰਦੇ ਸੀ। ਮੇਰੇ ਛੋਟੇ ਜਿਹੇ ਸਮਾਲੇ 'ਚ ਮੈਂ ਆਪਦੇ ਅੱਖੀਂ ਦੇਖੇ ਹੋਏ ਬਹੁਤ ਦਰਖਤ, ਝਾੜੀ ਬੂਟਾ ਹੁੰਦਾ ਸੀ, ਹੁਣ ਤਾਂ ਰਹਿ ਨਹੀਂ ਗਿਆ।
ਮਾਤਾ, ਇੱਕ ਮੇਰਾ ਲਾਸਟ ਸਵਾਲ ਹੋਊਗਾ ਮੇਰਾ। ਧਰਮਰਾਜ ਲੇਖਾ ਮੰਗੂਗਾ ਹੁਣ, ਉਹ ਪੁੱਛੂਗਾ ਵੀ ਕਿੰਨਾ ਮੀਟ ਖਾਧਾ ਤੇ ਕਿੰਨੇ ਮੁਰਗੇ ਤੇ ਕਿੰਨੇ ਬੱਕਰੇ ਤੇ ਕਿੰਨੇ ਛਤਰੇ, ਤੇ ਗਿਣਤੀ ਆ ਜਾਊ ਉਦੋਂ ਵੀ ਮਾਰ ਕੇ ਹੀ ਦੱਸ, ਹੁਣ ਲੇਖਾ ਮੰਗਣਾ ਤੇ ਤੂੰ ਸਾਰਾ, ਫਿਰ ਉਦੋਂ ਕੀ ਕਹੇਂ, ਗੱਪ ਮਾਰੇਂਗੀ?
ਉਦੋਂ ਕਹਿਣਾ ਨਾਮ ਲੈ ਲਿਆ।
ਉਦੋਂ ਕਹਿੰਦੀ ਨਾਮ
ਨਾਮ ਲੈ ਲਿਆ, ਹੋਰ ਤਾਂ ਗਏ ਸਾਰੇ।
ਨਾਮ ਤਾਂ ਲੈ ਲਿਆ।
ਮਾਤਾ ਸਾਡੀ ਨੇ
ਨਹੀਂ ਮਾਤਾ, ਉਹ ਗਿਣਤੀ ਹੈਗੀ ਆ।
ਵੀਰ ਜੀ ਨਾਲ ਗੱਲ ਕਰੋ।
ਜੀ, ਜੀ।
ਮਾਤਾ ਸਾਡੀ ਨੇ ਬਹੁਤ ਤਰੱਕੀ ਕੀਤੀ, ਬਾਬੇ ਨਾਨਕ ਦੀ ਕਿਰਪਾ ਹੈ। 20-25 ਕਿੱਲੇ ਨੇ ਪੈਲੀ ਬਣਾ ਕੇ ਦਿੱਤੀ ਸਾਨੂੰ। ਸਾਡੇ ਬਾਪੂ ਬਹੁਤ ਤਗੜੇ ਸੀ। ਜੋਗਾਂ ਜਿਹੜੀਆਂ ਸਾਡੀਆਂ ਜੋਗਾਂ ਹੁੰਦੀਆਂ ਸੀ ਨਾ, ਬਜ਼ੁਰਗ ਦੱਸਦਾ ਸੀ, ਵੀ ਤਿੰਨ ਜੋਗਾਂ ਸੀ, ਮੰਗਲ ਸਿੰਘ, ਰੰਗਲ ਸਿੰਘ, ਰੰਗਾ ਸਿੰਘ, ਮੰਗਲ ਸਿੰਘ। ਤਿੰਨੇ ਭਰਾ ਜਿੱਥੇ ਜੋਗਾਂ ਲੈ ਕੇ ਨਿਕਲ ਪੈਂਦੇ ਸੀ ਤੇ ਦੁਨੀਆ ਦੇਖਦੀ ਸੀ ਵੀ ਵਾਕਈ।
ਜੋਗਾ, ਜੋਗਾ ਕਿਹੜੀ ਚੀਜ਼ ਨੂੰ ਕਹਿੰਦੇ?
ਜੋਗਾਂ ਬਲਦ, ਬਲਦ, ਕਿਉਂਕਿ ਆਪਾਂ ਬਲਦਾਂ ਤੇ ਵਾਹੀ
ਕਿਉਂਕਿ ਮੇਰਾ ਮਕਸਦ ਤੁਹਾਨੂੰ ਪੁੱਛਣ ਤੋਂ ਇਹ ਸੀ ਕਿ ਜਿਹੜੀਆਂ ਉਹ ਉਸ ਸਮੇਂ ਦੀਆਂ ਕੁਝ ਗੱਲਾਂ ਨਾ, ਜਿਹੜੀ ਭਾਸ਼ਾ ਹੈ, ਹੁਣ ਵਾਲੀ ਜਨਰੇਸ਼ਨ ਨਹੀਂ ਸਮਝਦੀ, ਮੈਂ ਤਾਂ ਵੈਰੀਫਾਈ ਕਰਨਾ ਚਾਹੁੰਦਾ ਸੀ।
ਹਾਂ, ਨਹੀਂ ਨਹੀਂ, ਹੁਣ ਵਾਲੀ ਨਹੀਂ ਸਮਝੀ। ਉਦੋਂ ਆਪਣੇ ਬਜ਼ੁਰਗ ਜੋਗਾਂ ਬੋਲਦੇ ਸੀ। ਜੀ ਜੀ। ਮਾਤਾ ਜਾ ਕੇ ਮਗਰ ਪੇੜਾ ਖਵਾਉਂਦੀ ਹੁੰਦੀ ਸੀ। ਮਾਤਾ ਸਾਡੀ ਦੀ ਯਾਦ ਥੋੜੀ ਜਿਹੀ ਖਤਮ ਹੋ ਚੁੱਕੀ ਹੈ, ਕਿਉਂਕਿ ਸਵੇਰੇ ਜਾ ਕੇ ਪਹਿਲਾ ਪੇੜਾ ਬਣਾਉਣਾ, ਦੂਸਰਾ ਚੱਕੀ ਤੇ ਪੀਣਾ।
ਚੱਕੀ ਤੇ ਪੀਣਾ। ਚੱਕੀ ਤੇ ਪੀਣਾ।
ਅੱਛਾ ਜੀ।
ਚੱਕੀ ਤੇ ਪੀਣਾ ਤੇ ਫਿਰ ਕੀ ਪੇੜੇ ਬਣਾ ਤੇ ਲੈ ਜਾਣੇ ਬਲਦਾਂ ਤੋੜੀ।
ਮਗਰ।
ਅੱਛਾ ਜੀ।
ਮਗਰ।
ਬਲਦਾਂ ਵਾਸਤੇ।
ਹੋਰ।
ਠੀਕ ਹੈ ਜੀ।
ਕਿਉਂਕਿ ਬਲਦ ਐਡੇ ਸ਼ੇਰ ਰੱਖੇ ਹੋਏ ਸੀ ਤੇ ਸਾਂਭੇ ਹੋਏ ਸੀ ਆਪਣੇ ਜੱਟ ਸਿੰਘ ਨੇ। ਇਹਨਾਂ ਦੀ ਆਪਾਂ ਜ਼ਿਮੀਂਦਾਰਾ ਕੀਤਾ ਹੈ, ਬਾਹਰ ਜੱਟ ਸਿੱਖ ਬੈਠੇ ਨੇ, ਉਹਨਾਂ ਦਾ ਜ਼ਿਮੀਂਦਾਰ ਕੀਤਾ ਹੈ। ਉਹਨਾਂ ਭਰਾਵਾਂ ਮੇਰਿਆਂ ਕੋਲ ਕਣਕ ਮੁੱਕ ਜਾਂਦੀ ਸੀ ਤੇ ਸਾਡੀ ਮਾਤਾ ਦੇ ਜਿਹੜੇ ਡਰਮ ਹੁੰਦਾ ਉਹਦੇ ਚ ਨਹੀਂ ਖਤਮ ਹੁੰਦਾ।
ਪੜੋਲੇ ਹੁੰਦੇ ਸੀ ਉਦੋਂ।
ਪੜੋਲੇ, ਮਾਤਾ ਦੇ ਪੜੋਲੇ ਬਣੇ ਹੁੰਦੇ ਸੀ ਕੱਚੇ, ਉਹਦੇ ਚ ਕਣਕ ਨਹੀਂ ਖਤਮ ਹੁੰਦੀ ਸੀ। ਫਿਰ ਵੀ ਮਾਤਾ ਸੇਵਾ ਕਰਦੀ ਰਹੀ ਉਹਨਾਂ ਦੀ।
ਇਹ ਤੁਹਾਡੇ ਦੂਜੇ ਭਾਈ ਸਾਹਿਬ ਕਿੱਥੇ ਆ? ਆਓ ਜਗੀਰ ਸਿੰਘ ਜੀ, ਗੱਲ ਕਰ ਨਹੀਂ ਕਰਨੀ ਪੈਣੀ ਹੈ ਜੀ, ਅਸੀਂ ਜਾਣਾ ਹੀ ਨਹੀਂ, ਨਹੀਂ ਤਾਂ ਅਸੀਂ ਤੁਹਾਡੇ ਕੋਲ ਆ ਜਾਂਗੇ। ਆ ਜਾਓ ਇੱਕ ਵਾਰੀ।
ਇੱਕ ਚੱਕੀ ਹੁੰਦੀ ਸੀ।
ਹਾਂ।
ਜਿਹਦੇ ਆਪਾਂ ਘਰੇ ਆਟਾ ਪੀਂਦੇ ਹੁੰਦੇ ਸੀ।
ਉਹਦੇ ਹੈਗੀ ਚੱਕੀ ਸਾਡੀ।
ਕਿੰਨਾ ਚਿਰ ਕਿੰਨਾ ਕੁ ਆਟਾ ਪੀਂਦੇ ਸੀ ਉਹ ਤੁਸੀਂ?
ਆਟਾ ਵਾ ਪੀ ਲੈਂਦੇ ਸੀ।
ਕਿੰਨਾ ਕੁ?
ਰੋਜ਼।
ਨਹੀਂ, ਕਿੰਨਾ ਕੌਣ ਤੁਸੀਂ ਵੜਾ ਕੇ ਲੈ ਕੇ ਜਾਣਾ?
ਹਾਂ, ਚੱਕੀ ਤਾਂ ਹੁਣ ਵੀ ਕਹਿੰਦੇ ਚਲਾਉਂਦੀ ਰਹੀ ਹੈ ਇਹ।
ਹਾਂ, ਹੁਣ ਤੱਕ ਚਲਾ ਤੇ ਚੱਕੀ।
ਅੱਛਾ ਬੀਬੀ, ਬੀਬੀ ਇੱਕ ਹੋਰ ਚੀਜ਼ ਦੱਸੋ ਵੀ ਹੁਣ ਜਿਵੇਂ ਹੈਗਾ ਨਾ ਵਿਆਹ ਸ਼ਾਦੀਆਂ ਹੁੰਦੀਆਂ, ਡੀਜੇ ਲਾ ਕੇ ਘੰਟਾ ਕੁ ਨੱਚ ਕੇ ਤੇ ਸਾਰੇ ਪੈ ਜਾਂਦੇ, ਜਿਵੇਂ ਕਹਿੰਦੇ ਕੁੱਤਾ ਬਿਮਾਰ ਹੋਇਆ ਹੁੰਦਾ ਹਨਾ, ਸਵੇਰੇ ਉੱਠਦੇ ਨਹੀਂ। ਫਿਰ ਉਦੋਂ 5-5 7-7 ਦਿਨ ਵਿਆਹ ਹੁੰਦਾ ਸੀ ਹਨਾ ਜੀ, ਤੇ ਨੱਚੀ ਕੁੱਦੀ ਜਾਂਦੇ, ਗੀਤ ਗਾਉਂਦੇ ਸੀ ਹਨਾ। ਉਸ ਵੇਲੇ ਦਾ ਦੱਸੋ ਸਮਾਂ, ਵਿਆਹ ਕਿਹੋ ਜਿਹੇ ਹੁੰਦੇ ਸੀ?
ਵਿਆਹ ਕਿਹਦੇ ਹੁੰਦੇ ਵਿਆਹ ਜੇ
ਬੇਬੇ, ਤੈਨੂੰ ਕਾਹਦੇ ਤੇ ਵਿਆਹ ਕੇ ਲਿਆਂਦਾ ਸੀ?
ਹੈ?
ਤੈਨੂੰ ਕਾਹਦੇ ਤੇ ਵਿਆਹ ਕੇ ਲਿਆਂਦਾ ਸੀ?
ਜਦੋਂ ਲਿਆਂਦਾ ਸੀ ਡੋਲੀ ਤੇ।
ਡੋਲੀ ਤੇ ਲਿਆਂਦਾ ਨੇ।
ਡੋਲੀ ਤੇ?
ਡੋਲੀ ਹੁੰਦੀ।
ਡੋਲੀ ਕਾਹ ਤੇ ਆਈ ਸੀ ਤੁਹਾਡੀ?
ਜੰਨ ਕਾਹਤੇ ਗਏ ਸੀ? ਜੰਨ ਗੱਡੀ ਤੇ ਗਏ ਸੀ, ਬਲਦਾਂ ਤੇ ਗਏ ਤੇ ਊਠਾਂ ਤੇ?
ਨਹੀਂ, ਟੁਰਦੇ।
ਤੁਰ ਕੇ ਗਏ ਸੀ।
ਹਾਂ।
ਤੇ ਜੰਨ ਕਿੰਨੇ ਦਿਨ ਰਹੀ ਸੀ ਉੱਥੇ?
ਜੰਨ ਦਿਹਾੜੀ ਇੱਕੋ ਹੀ ਰਹੀ ਸੀ।
ਇੱਕੋ? ਤੇ ਜੰਨ ਦੀ ਜਿਹੜੀ ਸੇਵਾ ਕਹਿੰਦੇ ਬਹੁਤ ਹੁੰਦੀ ਸੀ।
ਹਾਂ।
ਜੰਨ, ਚਲੋ ਤੁਸੀਂ ਤਾਂ ਕਹਿੰਦੇ ਇੱਕ ਦਿਨ ਰਹੀ ਆ, ਆਮ ਤੌਰ ਤੇ ਸੁਣਦੇ ਆ ਬਜ਼ੁਰਗਾਂ ਤੋਂ ਜਿਹੜੀ ਜੰਨ ਹਫਤਾ ਹਫਤਾ, 5-5 6-6 ਦਿਨ ਰਹਿੰਦੀ ਸੀ।
ਨਹੀਂ, ਹਾਂ।
ਜੰਨ ਨੂੰ ਫਿਰ ਉਹ ਸੇਵਾ ਕਿੰਨੀ, ਕੋਈ ਦਿੱਤਾ ਮੀਟ ਮੂਟ?
ਮੀਟ ਵਾਧੂ।
ਕਾਹਦਾ ਦਿੱਤਾ?
ਛੱਤਰੇ ਦਾ।
ਠੀਕ ਹੈ, ਬਸ ਬੜਾ ਬਹੁਤ।
ਠੀਕ ਆ।
ਛੱਤਰੇ ਦਾ।
ਤੇ ਹੋਰ ਕਾਹਦਾ?
ਹੋਰ ਤਾਂ ਕੋਈ ਨਹੀਂ ਚੱਲਦਾ।
ਇੱਕ ਛੱਤਰੇ ਦਾ?
ਇੱਕੋ।
ਉਹ ਤਾਂ ਵਿਆਹ ਦੇ ਵਿੱਚ ਛੱਤਰਾ ਬਹੁਤ ਚੱਲਦਾ ਹੋਣਾ।
ਹੂੰ, ਛੱਤਰਾ ਹੀ ਚੱਲਦਾ ਸੀ।
ਛੱਤਰਾ ਚੱਲਦਾ, ਛੱਤਰਾ ਮੀਟ ਵਧੀਆ ਹੋਊਗਾ ਹਨਾ ਊਂ?
ਹੋਰ।
ਤਾਂ ਕਰਕੇ ਲੱਗਾ ਛੱਤ
ਰਾਤ ਯਾਰ ਤੁਸੀਂ ਰਹੋ ਰਾਤ ਇੱਥੇ ਅਜੇ ਹੈਗੀਆਂ ਨੇ ਦੋ ਵਾੜੇ 'ਚ ਪਏ।
ਜੀ। ਮਾਤਾ
ਬੇਬੇ, ਫਿਰ ਬੋਲੀਆਂ ਬਾਲੀਆਂ ਵਾਧੂ ਗਾਈਆਂ ਪਾਈਆਂ ਹੋਣੀਆਂ, ਗੀਤ ਗੂਤ ਗਾ ਲੈਂਦੇ ਸੀ ਤੁਸੀਂ ਆਪ?
ਹਾਂ, ਗਾ ਲੈਂਦੇ ਸੀ।
ਆਉਂਦਾ ਹੁਣ ਕੋਈ?
ਹੁਣ ਕੋਈ ਨਹੀਂ ਆਉਂਦਾ।
ਸੁਣਾ ਦੇ।
ਬੋਲੀ ਤਾਂ ਸੁਣਾ ਦੇ ਕਦੀ ਬੋਲੀ।
ਚਾਹੇ ਬੋਲੀ ਸੁਣਾ ਦੇ, ਚਾਹੇ ਗੀਤ ਸੁਣਾ ਦੇ, ਇੱਕ ਚੀਜ਼ ਜ਼ਰੂਰ ਸੁਣਾ।
ਬੋਲੀ ਸੁਣਾ ਦੇ ਚੱਲ, ਜਿਹੜੀ ਤੈਨੂੰ ਆਉਂਦੀ ਹੈ।
ਬੋਲੀ ਹੁਣ ਕੋਈ ਵੀ ਯਾਦ ਭੁੱਲੀ ਪਈ।
ਭੁੱਲ ਗਈ?
ਮੈਂ
ਹੁਣ ਬਸ ਹੋਈ।
ਸੁਣਾਊਗੀ।
ਨਹੀਂ ਨਹੀਂ।
ਚੱਲ ਕੋਈ ਨਹੀਂ, 2 ਮਿੰਟ ਯਾਦ ਕਰ ਲੈਂਦੀ ਏ।
ਮਾਤਾ, ਹੁਣ ਤਾਂ ਚਲੋ ਆਪਣੇ ਘਰਾਂ ਦੇ ਵਿੱਚ ਮੱਛੀ ਮੋਟਰਾਂ ਲੱਗ ਗਈਆਂ। ਪਹਿਲਾਂ ਜਾਣੀ ਕਿ ਨਲਕਿਆਂ ਤੇ ਪਾਣੀ ਲਿਆਉਂਦੇ, ਦੂਰ ਦੂਰ ਤੇ ਨਲਕੇ ਲੱਗੇ ਸੀ, ਭਰ ਕੇ ਲਿਆਉਂਦੇ, ਖੂਹਾਂ ਤੋਂ ਭਰ ਕੇ ਲਿਆਉਂਦੇ ਸੀ।
ਹਾਂ, ਖੂਹਾਂ ਤੋਂ ਭਰ ਤੇ ਲਿਆ।
ਕਿੰਨੇ ਕੁ ਘੜੇ ਭਰ ਲਿਆਉਂਦੇ ਸੀ ਹੱਥ ਨੂੰ ਪਾਣੀ ਦੇ ਭਰ ਕੇ ਲਿਆਉਂਦੇ ਸੀ?
ਦੋ ਭਰ ਲਿਆਉਂਦੇ ਸੀ। ਦੋ ਮੁੱਕਦੇ ਨਹੀਂ ਹੁੰਦੇ ਸੀ।
ਦੋ ਮੁੱਕਦੇ।
ਰੋਜ਼ ਦੋ ਭਰ ਲਿਆਉਂਦੇ ਸੀ ਸਵੇਰ?
ਹਾਂ।
ਸ਼ਾਮ ਤੱਕ ਉਹੀ ਚੱਲੀ ਜਾਂਦਾ।
ਹੋਰ।
ਤੇ ਫਿਰ ਪਸ਼ੂਆਂ ਪਸ਼ੂਆਂ ਨੂੰ ਪਾਣੀ ਕਿੱਥੋਂ ਪਿਆਉਂਦੇ ਸੀ?
ਪਹੂਆਂ ਫਿਰ ਖੂਹਾਂ ਤੋਂ, ਖੂਹ ਹੈਗੇ ਉਹਦਾ ਸਾਡੇ।
ਖੂਹਾਂ ਤੋਂ ਹੀ।
ਹਾਂ।
ਖੂਹ ਖਾਡੇ ਵਾਲੇ।
ਉਹ ਵੀ ਬਾਲਟੀਆਂ ਨਾਲ ਹੀ ਕੱਢਦੇ ਹੁੰਦੇ ਸੀ ਪਾਣੀ?
ਹਾਂ, ਖੂਹ ਬਾਲਟੀਆਂ ਨਾਲ ਹੀ।
ਹਾਂ, ਉਹ ਵੀ।
ਮਾਤਾ, ਕਿੰਨੀਆਂ ਭੈਣਾਂ ਤੁਸੀਂ?
ਅਸੀਂ ਪੰਜ ਹੈ।
ਭੈਣਾਂ?
ਹਾਂ।
ਭਰਾ?
ਭਰਾ ਇੱਕੋ ਹੈ।
ਭਰਾ ਇੱਕੋ?
ਇੱਕੋ ਭਰਾ।
ਉਹਨਾਂ ਵਿੱਚੋਂ ਤੁਸੀਂ ਵੱਡੇ ਹੋ?
ਹਾਂ, ਮੈਂ ਵੱਡੀ ਹਾਂ।
ਪੰਜਾਂ ਪੰਜਾਂ ਸਾਰਿਆਂ ਚੋਂ?
ਸਾਰਿਆਂ ਨਾਲੋਂ?
ਹਾਂ, ਮੈਂ ਵੱਡੀ ਸਾਰਿਆਂ ਨੂੰ।
ਸਾਰਿਆਂ ਨਾਲੋਂ ਵੱਡੇ ਆ। ਤੇ ਦੂਜੇ ਉਹ ਜਿਉਂਦੇ ਸਹੀ ਠੀਕ ਠਾਕ ਆ, ਸਹੀ ਸਲਾਮਤ ਆ?
ਹਾਂ, ਠੀਕ ਠਾਕ ਨੇ।
ਸਾਰੇ ਸਹੀ ਸਲਾਮਤ ਹੈ?
ਹਾਂ।
ਜੀ।